ਆਮ ਤੌਰ ਤੇ ਆਹ ਤੁਸੀਂ ਦੇਖ ਰਹੇ ਹੋ ਪੱਤਾ, ਮੈਨੂੰ ਲੱਗਦਾ ਮੇਰੀ ਗਿੱਠ ਨੌ ਇੰਚ ਹੈ, ਨੌ ਇੰਚ ਤੋਂ ਵੀ ਵੱਡਾ ਹੋ ਜਾਂਦਾ ਤੇ ਸੋਹਣਾ ਬਹੁਤ ਲੱਗਦਾ, ਇਹਦੀ ਆਪਣੀ ਖੂਬਸੂਰਤੀ ਹੈਗੀ।
ਨੌ ਇੰਚ ਤੋਂ ਵੱਡਾ, ਬਹੁਤ ਸੋਹਣਾ।
ਫਲ ਇਹਦਾ ਜਿਹੜਾ ਹੈਗਾ ਆ, ਇਹ ਕਾਲੇ ਰੰਗ ਦਾ, ਤਿੰਨ ਸਾਢੇ ਤਿੰਨ ਇੰਚ ਲੰਬਾ ਫਲ ਹੁੰਦਾ। ਹਾਂਜੀ,
ਵੀ ਇਹ ਪੰਜਾਬ 'ਚ ਨਾ ਅਸਲ 'ਚ ਬਹੁਤ ਘੱਟ ਨੇ, ਤੂਤ ਤੇ ਤੁਹਾਨੂੰ ਆਮ ਮਿਲ ਜਾਂਦਾ।
ਉਹ ਤਾਂ ਬਹੁਤ, ਜਿਨ੍ਹਾਂ ਲੋਕਾਂ ਨੇ ਵੀ ਇਹ ਫਲ ਖਾਧਾ ਨੇ, ਇਹ ਇਹਨੂੰ ਗੁਲਾਬ ਜਾਮੁਨ ਦੀ ਤਰ੍ਹਾਂ ਇੱਦਾਂ ਮੰਨਦੇ ਵੀ ਜਿਵੇਂ ਮੂੰਹ 'ਤੇ ਗੁਲਾਬ ਜਾਮੁਨ ਪਾ ਲਈ ਹੁੰਦੀ, ਇੰਨਾ ਕਮਾਲ ਦਾ ਮਿੱਠਾ। ਜਿਹੜੇ ਬੰਦੇ ਨੇ ਇਹ ਫਲ ਖਾ ਲਿਆ, ਉਦੋਂ ਅਗਲੀ ਸਾਰੀ ਜ਼ਿੰਦਗੀ ਉਹਦੀ ਨਾ ਇਹਦੇ ਗੀਤ ਗਾਉਂਦਿਆਂ ਨਿਕਲੂਗੀ। ਇਹ ਮੇਰੀ ਮਤਲਬ ਮੇਰਾ ਦਾਅਵਾ ਹੈਗਾ। ਅਸੀਂ ਇਹਨੂੰ ਲੈ ਕੇ ਆਏ ਸੀ ਜੀ, ਮੈਂ ਪਹਿਲਾਂ ਮੇਰਠ ਯੂਪੀ ਦੇ ਵਿੱਚ ਸਰਵਿਸ ਕਰਦਾ ਸੀਗਾ ਤੇ ਉੱਥੇ ਮੇਰੇ ਆਫਿਸ 'ਚ ਲੱਗਿਆ ਹੁੰਦਾ ਸੀਗਾ, ਇਹ ਉੱਥੋਂ ਬੇਸਿਕਲੀ ਲੈ ਕੇ ਆਏ।
ਹਾਂਜੀ। ਅੱਛਾ ਅੱਛਾ ਜੀ, ਇਹਦਾ
ਇਹਦਾ ਨਾਂ ਰੱਖਿਆ ਫਿਰ ਅਸੀਂ ਨਗੀਨਾ ਸ਼ਹਿਤੂਤ। ਜਦੋਂ ਕਲਮਾਂ ਇਹ ਬਣਾਉਂਦਾ ਮੁੰਡਾ ਤੇ ਇਹਦੀਆਂ ਚਾਰ ਅੱਖਾਂ ਜਿਹਨੂੰ ਆਪਾਂ ਕਹਿੰਦੇ ਆ ਪੁਆਇੰਟ ਜਿੱਥੋਂ ਫੁੱਟ ਸਕਦਾ। ਇਸ ਜਗ੍ਹਾ ਵੀ ਇਹ ਲਾਉਣੀ ਹੋਵੇ, ਮਿੱਟੀ ਨੂੰ ਤੁਸੀਂ ਦਸ ਬਾਰਾਂ ਇੰਚ ਤੱਕ ਡੂੰਘੀ ਪੱਟ ਕੇ ਪੋਲੀ ਕਰ, ਦੋ ਜਿਹੜੀਆਂ ਵਿੱਚ ਅੱਖਾਂ ਵਿੱਚ ਨੱਪ ਦਿਓ ਤੇ ਦੋ ਅੱਖਾਂ ਬਾਹਰ ਰੱਖ ਲਓ।
ਅੱਛਾ ਜੀ,
ਫੁੱਟਣ ਦਾ ਟਾਈਮ ਆਇਆ, ਇਹਨੇ ਆਪੇ ਫੁੱਟ ਦੇਣਾ। ਤੇ ਜੇ ਹੋ ਸਕੇ ਤੇ ਇਹਦੇ ਉੱਤੇ ਜਿੱਦਾਂ ਗੋਬਰ ਦੀ ਉਹ ਨਾ ਉਹ ਬਣਾ ਕੇ ਬੰਟਾ ਜਿਹਾ ਲਾ ਦਿਓ।
ਉੱਪਰਲੀ ਟਿੱਪ ਤੇ ਇੱਥੇ।
ਤੇ ਬਹੁਤਾ ਹੀ ਸ਼ੌਕੀਨ ਬੰਦਾ ਹੋਵੇ।
ਹਾਂ
ਸਾਡੇ ਕੋਲ ਆਹ ਪਿਛਲੀਆਂ ਪਿਛਲੇ ਸਾਲ ਦੀਆਂ ਕਲਮਾਂ ਜਿਹੜੀਆਂ ਲੱਗੀਆਂ ਸੀ, ਆ ਪੱਚੀ ਤੀਹ ਪੌਦੇ ਹੈਗੇ ਆ ਨਾ। ਜਦੋਂ ਆਪਾਂ ਇਹਨੂੰ ਲਗਾਉਣਾ ਆ, ਇਹਨੂੰ ਲਗਾ ਕੇ ਆਪਾਂ ਇੱਥੋਂ ਕੱਟ ਦੇਣਾ, ਇੱਥੋਂ ਲਗਭਗ ਚਾਰ ਕੁ ਫੁੱਟ ਤੋਂ ਸਾਢੇ ਤਿੰਨ ਫੁੱਟ ਤੋਂ ਕੱਟ ਦੇਣਾ।
ਹਾਂਜੀ, ਅੱਛਾ, ਓ ਠੀਕ ਹੈ ਜੀ, ਠੀਕ ਆ।
ਆਹ ਫੇਰ ਕਲਮਾਂ ਬਣ ਜਾਣੀਆਂ, ਵੀਹ ਵੀਹ ਪੱਚੀ ਪੱਚੀ ਕਲਮਾਂ, ਇਹ ਵੀ ਕਲਮਾਂ ਬਣ।
ਇਹ ਬਿਲਕੁਲ ਫ੍ਰੀ ਆਫ ਕਾਸਟ ਸੇਵਾ ਹੈ। ਪਿਆਰੇ ਦੋਸਤੋ, ਆਪਾਂ ਜਾਣਦੇ ਹਾਂ ਕਿ ਬਨਸਪਤੀ ਇਸ ਵਕਤ ਸੁੱਤੀ ਅਵਸਥਾ 'ਚ ਹੈ। ਸੁੱਤੀ ਅਵਸਥਾ ਦੇ ਵਿੱਚ ਜਿਹੜੇ ਬੂਟੇ ਹੁੰਦੇ ਨੇ ਉਹਨਾਂ ਦੀਆਂ ਅੱਜ ਕੱਲ੍ਹ ਕਲਮਾਂ ਲੱਗਦੀਆਂ ਨੇ। ਮੈਂ ਇਸ ਵਕਤ ਡਾਕਟਰ ਸੁਖਵਿੰਦਰ ਸਿੰਘ ਜੀ ਦੇ ਕੋਲ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇਹਨਾਂ ਦਾ ਪਿੰਡ ਸ਼ੇਰਪੁਰ ਆ ਜੀ, ਨਕੋਦਰ ਦੇ ਬਿਲਕੁਲ ਨਾਲ ਹੀ ਆ, ਠੀਕ ਹੈ ਜੀ। ਤੇ ਬਾਕੀ ਡਾਕਟਰ ਸਾਹਿਬ ਹੋਰੀ ਇੱਕ ਸਾਇੰਟਿਸਟ ਨੇ, ਸੋ ਇਸ ਕਰਕੇ ਜਾਣ ਪਛਾਣ ਦੇ ਤਾਂ ਮੁਹਤਾਜ ਨਹੀਂ ਕਿ ਤੁਸੀਂ ਆਮ ਵੀਡੀਓ ਵੇਖਦੇ ਹੀ ਰਹਿੰਦੇ ਹੋ। ਸੋ ਆਹ ਚੀਜ਼ ਪਹਿਲਾਂ ਦਿਖਾ ਲਿਓ ਜੀ ਸਿਮਰਨ, ਆਹ ਦਿਖਾ ਲਿਓ ਯਾਰ। ਲਓ ਡਾਕਟਰ ਸਾਹਿਬ, ਆਹ ਜਿਹੜਾ ਸ਼ਹਿਤੂਤ ਆ ਆਪਣਾ, ਹਨਾ, ਇਹ ਸ਼ਹਿਤੂਤ ਦੀ ਕੀ ਵਿਸ਼ੇਸ਼ਤਾ ਆ, ਮੈਂ ਕਹਿੰਦਾ ਪਹਿਲਾਂ ਇਹ ਦੱਸਿਓ ਆਪਾਂ।
ਹਾਂਜੀ ਹਾਂਜੀ। ਗੋਲਡੀ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇੱਥੇ ਆਏ ਹੋ, ਔਰ ਤੁਹਾਨੂੰ PR Panjab ਦੇ ਚੈਨਲ ਦੇ ਜਿਹੜੇ ਜਿੰਨੇ ਵੀ ਦਰਸ਼ਕ ਆ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਜੀ, ਸ਼ੁਕਰੀਆ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਗੋਲਡੀ ਜੀ, ਜਿਹੜੇ ਨਾ ਆਮ ਹੀ ਪਿੰਡਾਂ ਦੇ ਵਿੱਚ ਸਾਡਾ ਰਵਾਇਤੀ ਰੁੱਖ ਹੈਗਾ, ਆਪਾਂ ਤੂਤ ਬੋਲ ਦਿੰਦੇ ਨੇ ਕਈ ਲੋਕ ਨਾ, ਤੇ ਇਹ ਇਹ ਜਿਹੜਾ ਪਾਰਟਿਕੂਲਰ ਇਹ ਆ, ਇਹਨੂੰ ਕਈ ਵਾਰ ਅਸੀਂ ਸ਼ਹਿਤੂਤ ਬੋਲ ਦਿੰਦੇ ਆ ਨਾ, ਤੇ ਉਹ ਹੁਣ ਮੈਂ ਉਹ ਨਾਂ ਦੇ ਚੱਕਰ 'ਚ ਨਹੀਂ ਪੈਣਾ ਚਾਹੁੰਦਾ, ਪਰ ਇਹ ਜੋ ਵੀ ਇਹ ਤਹਿਤੂ ਸ਼ਹਿਤੂਤ ਕਹਿ ਲਓ ਜਾਂ ਤੂਤ ਕਹਿ ਲਓ, ਇਹਦੀ ਖਾਸੀਅਤ ਇਹ ਹੈਗੀ ਆ, ਇਹਦੀਆਂ ਦੋ ਖਾਸੀਅਤਾਂ ਹੈ।
ਅਕਾਲ। ਹਾਂ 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 ਜੀ, ਹਾਂ, ਹੂੰ ਹੂੰ
ਇੱਕ ਤਾਂ ਇਹਦੀ ਖਾਸੀਅਤ ਹੋ ਗਈ ਜਿਹੜੀ ਜਦੋਂ ਇਹਨੂੰ ਬਾਹਰੋਂ ਆਪਾਂ ਦੇਖਦੇ ਹਾਂ ਨਾ, ਇਹ ਇਹਦੇ ਪੱਤੇ ਆਮ ਤੌਰ ਤੇ ਆਹ ਤੁਸੀਂ ਦੇਖ ਰਹੇ ਹੋ ਪੱਤਾ, ਮੈਨੂੰ ਲੱਗਦਾ ਮੇਰੀ ਗਿੱਠ ਨੌ ਇੰਚ ਹੈ, ਨੌ ਇੰਚ ਤੋਂ ਵੀ ਵੱਡਾ ਹੋ ਜਾਂਦਾ ਤੇ ਸੋਹਣਾ ਬਹੁਤ ਲੱਗਦਾ, ਇਹਦੀ ਆਪਣੀ ਖੂਬਸੂਰਤੀ ਹੈਗੀ ਹੈ ਨਾ।
ਨੌ ਇੰਚ ਤੋਂ ਵੱਡਾ, ਬਹੁਤ ਸੋਹਣਾ, ਖੂਬਸੂਰਤੀ ਬਹੁਤ ਹੈ।
ਲੇਕਿਨ ਇਕੱਲੇ ਪੱਤਿਆਂ ਦੀ ਖੂਬਸੂਰਤੀ ਨਹੀਂ ਹੈਗੀ, ਖੂਬਸੂਰਤੀ ਇਹਦੇ ਫਲ ਦੀ ਜ਼ਿਆਦਾ ਆ।
ਹਾਂ ਜੀ, ਅੱਛਾ,
ਫਲ ਇਹਦਾ ਜਿਹੜਾ ਹੈਗਾ ਆ, ਇਹ ਕਾਲੇ ਰੰਗ ਦਾ ਤੇ ਲਗਭਗ ਤਿੰਨ ਸਾਢੇ ਤਿੰਨ ਇੰਚ ਲੰਬਾ ਫਲ ਹੁੰਦਾ।
ਹੂੰ ਹਾਂ
ਔਰ ਉਹਦੀ ਜਿਹੜੀ ਨਾ ਉਹ ਫਲ ਆ ਕਾਲੇ ਰੰਗ ਦਾ ਨਾ, ਜਿਹੜੀ ਸਾਇੰਟਿਸਟ ਲੋਕ ਦੱਸਦੇ ਆਪਾਂ ਨੂੰ, ਸਮਝਾਉਂਦੇ ਆ ਕਿ ਜਿੰਨਾ ਡਾਰਕ ਕਲਰ ਦਾ ਫਰੂਟ ਹੋਊਗਾ ਕੋਈ ਵੀ, ਜਿਵੇਂ ਸ਼ਹਿਤੂਤ ਇਹ ਆਪਾਂ ਕਿਹਾ ਹੋ ਗਿਆ, ਬਲੂਬੇਰੀ ਹੋ ਗਈ, ਤੇ ਬਲੈਕ ਕਲਰ ਦਾ ਕੋਈ ਜਾਂ ਹੋਰ ਵੀ ਗੂੜੇ ਰੰਗ ਦੇ ਫਲ ਆ, ਉਹਨਾਂ ਦੇ ਵਿੱਚ ਨਾ ਐਂਟੀਆਕਸੀਡੈਂਟਸ ਬਹੁਤ ਹੁੰਦੇ ਨੇ, ਸਿਹਤ ਲਈ ਬਹੁਤ ਹੀ ਅੱਛੇ ਮੰਨੇ ਜਾਂਦੇ।
ਹੂੰ ਹਾਂਜੀ ਹਾਂਜੀ ਹੂੰ ਹੂੰ ਅੱਛਾ ਜੀ। ਹੂੰ ਹਾਂ।
ਹਾਂਜੀ
ਅੱਛਾ, ਸੋ ਉਹ ਇਹਦਾ ਜਾਣੀ ਜਿਹੜਾ ਫਲ ਆ ਉਹ ਕਾਲੇ ਰੰਗ ਦਾ ਹੁੰਦਾ। ਡਾਕਟਰ ਸਾਹਿਬ, ਅਸਲ 'ਚ ਇਹ ਜਿਹੜਾ ਦਰਖਤ ਆ, ਆਪਾਂ ਪਹਿਲਾਂ ਮੈਂ ਇੱਕ ਚੀਜ਼ ਦੱਸ ਦਈਏ ਵੀ ਇਹ ਪੰਜਾਬ 'ਚ ਨਾ ਅਸਲ 'ਚ ਬਹੁਤ ਘੱਟ ਨੇ।
ਹਾਂਜੀ ਹਾਂਜੀ ਹਾਂਜੀ,
ਤੂਤ ਤੇ ਤੁਹਾਨੂੰ ਆਮ ਮਿਲ ਜਾਂਦਾ ਆ, ਤੂਤ ਤੁਹਾਨੂੰ ਆਮ ਲੱਗੇ ਮਿਲਦੇ ਨੇ, ਸਾਡੇ ਖੂਹਾਂ ਤੇ ਵੀ ਲੋਕਾਂ ਦੇ ਲੱਗੇ, ਪਿੰਡਾਂ 'ਚ ਲੱਗੇ, ਰਾਹਾਂ ਤੇ ਲੱਗੇ ਆ, ਹਨਾ।
ਉਹ ਤਾਂ ਬਹੁਤ ਨੇ। ਹਾਂਜੀ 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 ਹਾਂਜੀ
ਪਰ ਸਾਡੇ ਕੋਲ ਸ਼ਹਿਤੂਤ ਹੈ ਨਹੀਂਗਾ।
ਸ਼ਹਿਤੂਤ ਘੱਟ ਆ
ਸ਼ਹਿਤੂਤ ਲੋਕਾਂ ਦੇ ਤੁਰਦੇ ਵੀ ਬਹੁਤ ਘੱਟ ਆ, ਜਦੋਂ ਉਹ ਲਾਉਂਦੇ ਨੇ ਤਾਂ ਸਾਰੇ ਚੱਲਦੇ ਵੀ ਨਹੀਂ ਹੈਗੇ।
ਜੀ। ਹੂੰ ਹੂੰ
ਇਹ ਜਿਹੜਾ ਬੂਟਾ ਆ, ਜੇ ਹੁਣ ਮੈਂ ਕਹਾਂ ਵੀ ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ ਲੱਗੇ ਨੂੰ?
ਇਹ ਸਾਡੇ ਕੋਲ ਇਹਦਾ ਇਹਦੇ ਇਹਦੇ ਪਿਤਾ ਜੀ ਉਹ ਪਰਲੇ ਪਾਸੇ ਨੇ, ਉਹ ਬੂਟਾ ਉਹ ਪਹਿਲਾਂ ਉਹ ਲੱਗਿਆ ਸੀਗਾ, ਉਹਨੂੰ ਲੱਗੇ ਨੂੰ ਹੋ ਗਿਆ ਦਸ ਕੁ ਸਾਲ ਦੇ ਕਰੀਬ।
ਅੱਛਾ, ਆਹ ਵਾਲਾ ਦਿਖਾਈ ਸਮਝ। ਅੱਛਾ,
ਹਾਂਜੀ, ਉਹਦੀ ਫੇਰ ਉਹਦੀ ਕਟਿੰਗ ਆਪਾਂ ਉਹਦੇ ਤੋਂ ਲੈ ਕੇ ਆਹ ਲਗਾਈ ਸੀਗੀ, ਆਹ ਜਿਹੜੀ ਤੁਸੀਂ ਦੇਖ ਰਹੇ ਹੋ।
ਆਹ ਵਾਲਾ।
ਤੇ ਤੇ ਇਸ ਕਰਕੇ ਸਾਡੇ ਕੋਲ ਤੇ ਹੁਣ ਦਸ ਬਾਰਾਂ ਸਾਲ ਤੋਂ ਚੱਲਦੇ ਆ।
ਅੱਛਾ, ਆਹ ਵਾਲਾ ਦਸ ਬਾਰਾਂ ਸਾਲ ਦਾ ਆ।
ਹਾਂਜੀ, ਦਸ ਬਾਰਾਂ ਸਾਲ ਦਾ।
ਅੱਛਾ, ਤੇ ਇਹਦੀ ਇਹਦੀ ਉਮਰ ਕਿੰਨੀ ਆ?
ਇਹ ਉਹਦੇ ਨਾਲੋਂ ਤਿੰਨ ਕੁ ਸਾਲ ਘੱਟ ਹੋਊਗੀ। ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ। ਤੇ ਡਾਕਟਰ ਸਾਹਿਬ, ਇਹ ਵਧੀਆ ਤਰੀਕੇ ਨਾਲ ਇਦਾਂ ਚੱਲੀ ਜਾਂਦੇ ਆ, ਇਹਨਾਂ ਨੂੰ ਕਦੇ ਕੋਈ ਪ੍ਰੋਬਲਮ ਤਾਂ ਨਹੀਂ ਇਦਾਂ?
ਨਹੀਂ, ਪ੍ਰੋਬਲਮ ਇਹਨਾਂ ਨੂੰ ਕੋਈ ਨਹੀਂ ਹੁੰਦੀ। ਬੜੀ ਮੈਂ ਹੈਰਾਨੀ ਦੀ ਗੱਲ ਹੁੰਦੀ, ਦੇਖੋ ਇਹਨਾਂ ਨੂੰ ਨਾ ਤਾਂ ਆਪਾਂ ਕਦੀ ਖਾਦ ਪਾਉਂਦੇ ਆ, ਨਾ ਕੋਈ ਸਪਰੇਅ ਕਰਨੀ ਪੈਂਦੀ ਆ।
ਹਾਂ ਹਾਂ
ਤੇ ਵੈਸੇ ਜਿੰਨੇ ਵੀ ਰਵਾਇਤੀ ਆਪਣੇ ਫਰੂਟ ਹੈਗੇ ਨਾ, ਉਹਨਾਂ ਤੇ ਕੋਈ ਖਾਦਾਂ ਖੂਦਾਂ ਕੌਣ ਪਾਉਂਦਾ ਹੈਗਾ, ਤੇ ਲੋਹੜੇ ਦਾ ਫਲ ਆਉਂਦਾ ਆ ਤੇ ਮੁੱਕਦਾ ਹੀ ਨਹੀਂ ਹੈਗਾ ਜੀ ਇੰਨਾ।
ਹੂੰ ਓਏ ਹੋਏ, ਅੱਛਾ ਜੀ।
ਔਰ ਫਲ ਮੈਂ ਤੈਨੂੰ ਇੱਕ ਹੋਰ ਗੱਲ ਦੱਸਾਂ, ਇਹ ਜਿਨ੍ਹਾਂ ਲੋਕਾਂ ਨੇ ਵੀ ਇਹ ਫਲ ਖਾਧਾ ਨੇ, ਇਹ ਇਹਨੂੰ ਗੁਲਾਬ ਜਾਮੁਨ ਦੀ ਤਰ੍ਹਾਂ ਇੱਦਾਂ ਮੰਨਦੇ ਵੀ ਜਿਵੇਂ ਮੂੰਹ 'ਚ ਗੁਲਾਬ ਜਾਮੁਨ ਪਾ ਲਈ ਹੁੰਦੀ, ਇੰਨਾ ਕਮਾਲ ਦਾ ਮਿੱਠਾ। ਹੁਣ ਸ਼ੂਗਰ ਵਾਲਿਆਂ ਨੂੰ ਚਲੋ ਦਿੱਕਤ ਹੋਊਗੀ, ਅਲੱਗ ਗੱਲ ਆ, ਪਰ ਬਹੁਤ ਹੀ ਜਿਹੜੇ ਬੰਦੇ ਨੇ ਇਹ ਫਲ ਖਾ ਲਿਆ, ਜਿਹਨੇ ਇੱਕ ਵਾਰੀ ਇਹ ਬੂਟਾ ਲਗਾ ਲਿਆ, ਉਦੋਂ ਅਗਲੀ ਸਾਰੀ ਜ਼ਿੰਦਗੀ ਉਹਦੀ ਨਾ ਇਹਦੇ ਗੀਤ ਗਾਉਂਦਿਆਂ ਨਿਕਲੂਗੀ।
ਹੂੰ
ਇਹ ਮੇਰੀ ਮਤਲਬ ਮੇਰਾ ਦਾਅਵਾ ਹੈਗਾ, ਕਿਉਂਕਿ ਇੰਨੀ ਸ਼ਾਨਦਾਰ ਚੀਜ਼ ਹੈਗੀ ਜਿਹੜੀ।
ਅੱਛਾ ਜੀ। ਆਪਾਂ ਆਪਾਂ ਇਹ ਬੂਟਾ ਕਿੱਥੋਂ ਲੈ ਕੇ ਆਏ ਸੀ?
ਅਸੀਂ ਇਹਨੂੰ ਲੈ ਕੇ ਆਏ ਸੀ ਜੀ, ਮੈਂ ਪਹਿਲਾਂ ਮੇਰਠ ਯੂਪੀ ਦੇ ਵਿੱਚ ਸਰਵਿਸ ਕਰਦਾ ਸੀਗਾ ਤੇ ਉੱਥੇ ਮੇਰੇ ਆਫਿਸ 'ਚ ਲੱਗਿਆ ਹੁੰਦਾ ਸੀਗਾ, ਇਹ ਉੱਥੋਂ ਬੇਸਿਕਲੀ ਲੈ ਕੇ ਆਉਂਦਾ ਮੈਂ।
ਹਾਂਜੀ। ਅੱਛਾ ਅੱਛਾ ਜੀ, ਬੱਲੇ।
ਹਾਂਜੀ, ਉਹ ਜਿਹੜਾ ਆਫਿਸ 'ਚ ਲੱਗਿਆ ਸੀ ਉਹ ਤਾਂ ਜਿੱਦਾਂ ਬੋਹੜ ਵਾਂਗੂ ਤੀਹ ਪੈਂਤੀ ਚਾਲੀ ਫੁੱਟ ਉੱਚਾ ਹੋਣਾ, ਉਹ ਉਹਨੂੰ ਕਦੀ ਕਿਸੇ ਨੇ ਕਟਿੰਗ ਹੀ ਨਹੀਂ ਸੀ ਕੀਤੀ। ਉਹ ਤਾਂ ਬਹੁਤ, ਉਹਦੇ ਵਿੱਚ ਤਾਂ ਦੋ ਪਿੰਡ ਉਹਦਾ ਫਰੂਟ ਖਾ ਦੇਣ, ਉਹ ਇੰਨਾ ਵੱਡਾ ਬੂਟਾ ਸੀਗਾ।
ਅੱਛਾ, ਇਹ ਅੱਛਾ, ਇਹ ਵੱਡਾ ਦਰਖਤ ਬਣ ਜਾਂਦਾ?
ਤੇ ਅਸੀਂ ਤਾਂ ਕਟਿੰਗ ਕੁਟਿੰਗ ਕਰਦੇ ਹਾਂ ਇਹਦੀ। ਇਹ ਪੂਰਾ ਬਣ ਜਾਊ, ਇਹਨੇ ਵਧੀ ਜਾਣਾ ਇਹਨੂੰ, ਇਹ ਤਾਂ ਚਾਲੀ ਫੁੱਟ ਵੀ ਉੱਚਾ ਚੱਲ ਜਾਊਗਾ ਜੇ ਆਪਾਂ ਨਾ ਕੱਟੀਏ।
ਹਾਂ।
ਪਰ ਫਰੂਟ ਦੇ ਐਂਗਲ ਤੋਂ ਉਹਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ, ਫਿਰ ਉੱਤੋਂ ਜਾ ਕੇ ਤੁਸੀਂ ਕਿਹੜਾ ਫਰੂਟ ਤੋੜ ਸਕਦੇ ਹੋ।
ਅੱਛਾ, ਠੀਕ ਆ।
ਹਾਂਜੀ,
ਤੇ ਇਹਦੀ ਮਤਲਬ ਆਪਾਂ ਕਟਾਈ ਕਰਕੇ ਇਹਨੂੰ ਛੋਟਾ ਰੱਖ ਸਕਦੇ ਹਾਂ ਜਿੱਦਾਂ?
ਹਾਂ, ਅਸੀਂ ਕੱਟੇ, ਹਰ ਇੱਕ ਨੇ ਕਰਨੀ ਚਾਹੀਦੀ ਨਾ ਆਪਣੇ ਤੁਹਾਡੇ।
ਠੀਕ ਆ। ਸਿਮਰਨ, ਦੂਰੋਂ ਦਿਖਾਈ ਆਹ ਆਹ ਕਿੱਦਾਂ ਹਨਾ, ਸਿਮਰਨ ਦਿਖਾ ਆਹ।
ਬੱਲੇ। ਅੱਛਾ, ਜੇ ਆਪਾਂ ਇਹਦਾ ਮਤਲਬ ਇਹ ਆ, ਜੇ ਆਪਾਂ ਪਿੰਡ 'ਚ ਸਾਂਝੀ ਥਾਂ ਤੇ ਲਾਉਣਾ ਹੋਵੇ, ਜਿੱਦਾਂ ਹੁਣ ਆਪਾਂ ਕਿਤੇ ਸੱਥ 'ਚ ਲਾਉਂਦੇ ਆ, ਜਿੱਥੇ ਥੜਿਆਂ ਤੇ ਲਾਉਂਦੇ ਆ, ਜਿੱਦਾਂ ਆਪਣੇ ਬੋਹੜ ਵਗੈਰਾ ਪਿੱਪਲ ਲੱਗੇ ਹੁੰਦੇ, ਉੱਦਾਂ ਵੀ ਲਾ ਸਕਦੇ ਆ।
ਹਾਂਜੀ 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 ਹਾਂ ਹਾਂਜੀ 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 ਬਿਲਕੁਲ ਲਾਉਣਾ ਚਾਹੀਦਾ ਜੀ, ਲਾਉਣ ਵਾਲੀ ਚੀਜ਼ ਹੈਗੀ ਹੈ, ਸਾਰਾ ਪਿੰਡ ਫਲ ਖਾਵੇ।
ਹੂੰ।
ਹਾਂਜੀ, ਇਹ ਹਾਂ, ਜੇ ਪਿੰਡ 'ਚ ਇੱਦਾਂ ਦੇ ਚਾਰ ਪੰਜ ਦਰਖਤ ਇਹ ਲੱਗੇ ਹੋਣ ਤੇ ਪਿੰਡ ਨੂੰ ਇੱਕ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ, ਜਿਵੇਂ ਸਾਡੇ ਘਰੇ ਇੱਕ ਅਪ੍ਰੈਲ ਤੋਂ ਲੈ ਕੇ ਤੀਹ ਅਪ੍ਰੈਲ ਤੱਕ ਅਸੀਂ ਕੋਈ ਫਰੂਟ ਨਹੀਂ ਲੈ ਕੇ ਆਉਂਦੇ।
ਹਾਂਜੀ। ਹਾਂ
ਇੱਥੇ ਪੌੜੀਆਂ ਪੱਕੀਆਂ ਲੱਗ ਜਾਂਦੀਆਂ ਤੇ ਸਵੇਰੇ ਉੱਠਦੇ ਆ ਆਪਣਾ ਜਵਾਨ ਕਿੱਲੋ ਡੇਢ ਕਿੱਲੋ ਜਿੰਨਾ ਚਾਹੀਦਾ ਤੇ ਉਹ ਤੋੜਦਾ।
ਹਾਂ।
ਤੇ ਮੈਂ ਦਫ਼ਤਰ ਵੀ ਨਾਲ ਰੋਜ਼ ਐਵਰੀ ਡੇ ਦਫ਼ਤਰ ਇੱਕ ਡੱਬਾ ਬਣਾ ਕੇ ਜਾਂਦਾ ਤੇ ਉੱਥੇ ਜਿਹੜਾ ਵੀ ਤੁਹਾਡੇ ਵਰਗਾ ਸੱਜਣ ਆਇਆ ਪਾਰਟੀ ਕਰਦੇ ਆ। ਤੇ ਇੱਕ ਮਹੀ ਇੱਕ ਮਹੀਨਾ ਨਾ, ਹਾਂ, ਇੱਕ ਮਹੀਨਾ ਅਸੀਂ ਨਾ ਮੈਂ ਫਰੂਟ ਸਾਡੇ ਘਰ 'ਚ ਕੋਈ ਖਰੀਦਦੇ ਨਹੀਂ ਅਸੀਂ, ਕਿਉਂਕਿ ਇਦੂ ਵਧੀਆ ਫਰੂਟ ਕੀ ਹੋ ਸਕਦਾ।
ਮੈਂ ਗਿਆ ਤੁਹਾਡੇ ਆਫਿਸ ਉੱਥੇ। ਅੱਛਾ। ਸਿਮਰਨ ਭਰਾ, ਨੋਟ ਕਰ ਲੈ ਇੱਕ ਤਰੀਕ ਲੈ ਕੇ ਆਪਣੀ ਡਾਇਰੀ 'ਚ ਨੋਟ ਕਰ ਲਈ ਆਪਣੀ, ਹੈ ਨੋਟ ਕਰ ਲਈ, ਇੱਕ ਅਪ੍ਰੈਲ ਆਪਾਂ ਡਾਕਟਰ ਸਾਹਿਬ ਨਾਲ ਸੰਪਰਕ ਕਰ ਲੈਣਾ ਆ ਤੇ ਬੂਟੇ ਤਾਂ ਲਿਜਾਵਾਂਗੇ, ਪਰ ਆਪਾਂ ਫਲ ਜ਼ਰੂਰ ਲੈ ਕੇ ਜਾਣਾ।
<laughs>
ਤਾਂ ਜਦੋਂ ਫਲ ਆਇਆ ਹੋਣਾ ਆਪਾਂ ਦਿਖਾਉਣਾ ਆ ਜੀ ਤੁਹਾਨੂੰ ਇੱਕ ਵਾਰੀ, ਹਨਾ, ਕਿਉਂਕਿ ਆਪਾਂ ਵੀਡੀਓ ਹੁਣ ਦੱਸ ਰਹੇ ਆ ਤੇ ਆਪਾਂ ਤੁਹਾਨੂੰ ਫਲ ਆਏ ਤੇ ਜ਼ਰੂਰ ਦਿਖਾਵਾਂਗੇ ਇੱਕ ਵਾਰੀ, ਸਾਨੂੰ ਫਲ ਵੀ ਦਿਖਾਵਾਂਗੇ।
ਹਾਂਜੀ ਹਾਂਜੀ ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂ, ਨਹੀਂ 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 ਨਹੀਂ, ਬਹੁਤ
ਬਸ ਦੋ ਕੁ ਮਹੀਨੇ ਹੋਰ ਇੰਤਜ਼ਾਰ ਕਰ ਲਓ, ਫਰਵਰੀ ਮਾਰਚ ਹੀ ਵਿੱਚ ਆ। ਅੱਛਾ ਡਾਕਟਰ ਸਾਹਿਬ, ਜਾਣੀ ਕਿ ਇਹਨੂੰ ਲਾਉਣਾ ਖੁੱਲੀ ਥਾਂ 'ਚ ਚਾਹੀਦਾ,
ਨਹੀਂ, ਮੈਂ ਇਹ ਨਹੀਂ ਕਹਿੰਦਾ ਖੁੱਲੀ ਥਾਂ, ਜਿੰਨੀ ਵੀ ਥਾਂ ਹੈਗੀ ਲਾ ਲਓ, ਜਿੰਨੀ ਥਾਂ ਹੈਗੀ ਉਹ ਕੱਟ ਕੇ ਛੋਟਾ ਰੱਖ ਲਵਾਂਗੇ ਆਪਾਂ, ਆਪਣੀ ਮਰਜ਼ੀ ਆ।
ਪਰ ਆਪਾਂ ਜਿੱਦਾਂ ਹੁਣ ਘਰਾਂ ਦੇ ਵਿਹੜਿਆਂ 'ਚ ਲਾ ਲਈਦੇ ਆ ਜਾਂ ਇਦਾਂ ਲੱਗ ਸਕਦਾ?
ਲਾ ਲਓ ਲਾ ਲਓ, ਹਾਂਜੀ ਹਾਂ, ਲੱਗ ਬਿਲਕੁਲ ਲੱਗ ਸਕਦਾ।
ਅੱਛਾ, ਇਹਦੀਆਂ ਜੜ੍ਹਾਂ ਕਿੱਥੇ ਕੁ ਤੱਕ ਆ?
ਜੜ੍ਹਾਂ ਹੁਣ ਮੈਂ ਮੈਨੂੰ ਪਤਾ ਨਹੀਂ ਕਿੱਥੇ ਦਾ, ਪਰ ਮੈਨੂੰ ਇਦਾਂ ਲੱਗਦਾ ਕਿ ਜਿਵੇਂ ਇਹ ਤਾਂ ਉਮਰ ਵਧੀ ਜਾਊਗੀ, ਜੜ੍ਹਾਂ ਤੇ ਇਹਦੇ ਪਤਾ ਨਹੀਂ ਦੂਰ ਤੱਕ ਜਾਂਦੀਆਂ ਹੋਣਗੀਆਂ ਡੈਫੀਨੇਟਲੀ।
ਪਤਾ ਨਹੀਂ ਆ।
ਤੇ ਜੜ੍ਹਾਂ ਦਾ ਵੀ ਜਿਵੇਂ ਨਾ ਤੁਸੀਂ ਸਾਡੇ, ਮੈਂ ਤੁਹਾਨੂੰ ਉੱਧਰ ਇੱਕ ਬੂਟਾ ਦਿਖਾਊਂਗਾ, ਜੜ੍ਹਾਂ ਜੇ ਤੁਹਾਨੂੰ ਤੁਹਾਡੇ ਮਨ 'ਚ ਇਹ ਸਵਾਲ ਆਇਆ ਵੀ ਕਿਤੇ ਉਹ ਸਾਡੇ ਘਰ ਨੂੰ ਨਾ ਖਰਾਬ ਕਰੇ, ਨਹੀਂ ਉਹ ਟੈਨਸ਼ਨ ਨਹੀਂ ਕਰੀਦੀ।
ਹਾਂ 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 ਹਾਂਜੀ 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 ਹਾਂਜੀ।
ਉਹ ਅਸੀਂ ਕੀ ਕਰਦੇ ਹੁੰਦੇ, ਸਾਡੇ ਉਹ ਘਰ ਦੇ ਬਿਲਕੁਲ ਕੰਧਾਂ ਦੇ ਨਾਲ ਵੀ ਲੱਗੇ, ਅਸੀਂ ਆਲੇ ਦੁਆਲੇ ਨਾ ਮੰਨ ਲਓ ਇਹਦੇ ਨਾਲ ਇੱਥੋਂ ਆਹ ਕੰਧ ਇੱਥੇ ਆ, ਉਹ ਅਸੀਂ ਨਾ ਕਹਿੰਦੇ ਸਾਲ ਦੋ ਸਾਲਾਂ ਦੇ ਵਿੱਚ ਨਾ ਆਲੇ ਦੁਆਲੇ ਇੱਕ ਨਾ ਦੋ ਢਾਈ ਫੁੱਟ ਡੂੰਘੀ ਇੱਕ ਕੱਟ ਮਾਰ ਦਿੰਦੇ ਮਿੱਟੀ ਦੇ ਵਿੱਚ ਹੀ, ਵੀ ਜੇ ਕੋਈ ਵੱਡੀ ਜੜ੍ਹ ਜਾਂਦੀ ਵੀ ਆ ਦੀਵਾਰ ਵੱਲ ਨੂੰ, ਘਰ ਵੱਲ ਨੂੰ, ਉਹ ਕੱਟੀ ਜਾਊਗੀ, ਕੋਈ ਗੱਲ ਨਹੀਂ।
ਹੂੰ ਹੂੰ।
ਕਿ ਦੇਖੋ ਜਿਹੜੀਆਂ ਜੜ੍ਹਾਂ ਆ ਕੁਛ ਥੱਲੇ ਨੂੰ ਜਾਂਦੀਆਂ, ਕੁਛ ਸਾਈਡਾਂ ਨੂੰ ਜਾਂਦੀਆਂ।
ਜੀ ਜੀ ਜੀ। ਹਾਂ।
ਹੁਣ ਥੱਲੇ ਜਾਂਦੀਆਂ ਜਿਹੜੀਆਂ ਉਹ ਆਪਣੇ ਘਰ ਨੂੰ, ਦੀਵਾਰ ਨੂੰ ਕੋਈ ਨੁਕਸਾਨ ਨਹੀਂ ਕਰਦੀਆਂ।
ਅੱਛਾ ਜੀ।
ਜਿਹੜੀ ਸਾਈਡ ਨੂੰ ਜਾਂਦੀ ਆ, ਤੇ ਜੇ ਆਪਾਂ ਦੋ ਸਾਲਾਂ ਦੇ ਵਿੱਚ ਜਾਂ ਤਿੰਨਾਂ ਸਾਲਾਂ 'ਚ ਇੱਕ ਵਾਰੀ ਇੰਨੀ ਕੁ ਚੌੜੀ ਖਾਲੀ ਪੁੱਟ ਕੇ ਆਲੇ ਦੁਆਲੇ ਘੁਮਾ ਦਈਏ ਤਿੰਨ ਚਾਰ ਤਿੰਨ ਫੁੱਟ ਤੱਕ ਡੂੰਘੀ, ਆਮ ਹੀ ਗੱਲ ਆ, ਉਹ ਸਾਈਡ ਵਾਲੀਆਂ ਜੜ੍ਹਾਂ ਕੱਟੀਆਂ ਜਾਣਗੀਆਂ, ਥੱਲੇ ਵਾਲੀਆਂ ਰਹਿ ਜਾਣਗੀਆਂ।
ਹੂੰ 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 ਹੂੰ
ਤੇ ਉਹ ਜਿਹੜਾ ਜੇ ਆਪਾਂ ਨੂੰ ਜਿਹੜਾ ਡਰ ਲੱਗਦਾ ਵੀ ਦੀਵਾਰ ਨੂੰ ਕੋਈ ਨੁਕਸਾਨ ਨਾ ਕਰੇ, ਉਹ ਨਾ ਕਰੇ, ਉਹ ਨਹੀਂ ਹੋਊਗਾ।
ਹੂੰ। ਚਲੋ, ਛਾਂ ਵੀ ਸੋਹਣੀ ਆ, ਛਾਂ ਬਹੁਤ ਸੋਹਣੀ ਆ, ਫਲ ਬਹੁਤ ਸੋਹਣਾ।
ਹਾਂਜੀ, ਇਹ ਛਾਂ ਬਹੁਤ ਸੋਹਣੀ ਹੈ ਜੀ, ਛਾਂ ਬਹੁਤ ਸੋਹਣੀ। ਸ਼ਾਇਦ ਸ਼ਾਇਦ ਜਿਹੜੇ ਦੂਸਰੇ ਦੇਸੀ ਤੂਤ ਆ ਉਹਨਾਂ ਦੀ ਸ਼ਾਇਦ ਛਾਂ ਇਦੋਂ ਵਧੀਆ ਹੋਵੇ, ਮੈਂ ਕਹਿ ਨਹੀਂ ਸਕਦਾ, ਤੇ ਉਹ ਆਪੋ ਆਪਣੀ ਹੈਗੀ ਹੈ, ਲੇਕਿਨ ਸਾਨੂੰ ਤੇ ਇਹ ਵੀ ਵਧੀਆ ਲੱਗਦੀ ਆ।
ਹਾਂ। ਅੱਛਾ ਜੀ। ਹਾਂ, ਨਹੀਂ ਨਹੀਂ, ਬਿਨਾਂ ਸ਼ੱਕ ਤੋਂ ਜਾਣੀ ਕਿ ਇੱਕ ਤਰ੍ਹਾਂ ਇਹ ਨੇਟਿਵ ਬੂਟਾ ਹੀ ਆ ਆਪਣਾ ਇੰਡੀਆ ਦਾ।
ਹਾਂਜੀ, ਇਹ ਨੇਟਿਵ ਬੂਟਾ ਹੀ ਕਹਾਂਗੇ।
ਹਾਂਜੀ।
ਮੈਨੂੰ ਬਹੁਤ ਹੁਣ ਇਹਦੀ ਹਿਸਟਰੀ ਜਾਂ ਇਹਦੀ ਉਹ ਪੈਡੀਗਰੀ ਦਾ ਨਹੀਂ ਕੁਛ ਪਤਾ, ਮੈਨੂੰ ਇਹ ਨੇਟਿਵ ਹੀ ਲੱਗਦਾ, ਪਰ ਨੇਟਿਵ ਚੋਂ ਸਿਲੈਕਸ਼ਨ ਹੋਈ ਹੋਈ ਲੱਗਦੀ ਆ।
ਅੱਛਾ ਜੀ। ਅੱਛਾ ਜੀ।
ਡਾਕਟਰ ਸਾਹਿਬ ਹੋਰੀ ਹਰ ਸਾਲ ਇਸ ਸ਼ਹਿਤੂਤ ਦੀਆਂ ਕਲਮਾਂ ਜਿਹੜੀਆਂ ਨੇ ਉਹ ਵੰਡਦੇ ਨੇ, ਤੇ ਵੰਡਦੇ ਵੀ ਸਾਰਿਆਂ ਨੂੰ ਬਿਲਕੁਲ ਮੁਫਤ ਨੇ, ਫ੍ਰੀ ਆਫ ਕਾਸਟ ਦਿੰਦੇ ਨੇ। ਤੋ ਡਾਕਟਰ ਸਾਹਿਬ ਹੋਰਾਂ ਨੇ ਸਪੈਸ਼ਲੀ ਮੈਨੂੰ ਬੁਲਾਇਆ ਸੀ, ਉਹ ਕਹਿੰਦੇ ਕਿ ਜ਼ਰੂਰ ਦੋਸਤਾਂ ਨੂੰ ਇੱਕ ਮੈਸੇਜ ਜਾਣਾ ਚਾਹੀਦਾ ਕਿ ਇਹ ਜਿਹੜੀ ਸ਼ਹਿਤੂਤ ਹੈ ਇਹਦੀਆਂ ਕਲਮਾਂ ਆਪਾਂ ਦਿੰਦੇ ਆ, ਤੇ ਹੁਣ ਅੱਜ ਕੱਲ ਹੀ ਇਹਦੀਆਂ ਕਲਮਾਂ ਲੱਗਣੀਆਂ ਇਹਦੇ ਆ ਜੀ।
ਕਲਮਾਂ ਦਾ ਅੱਜ ਅੱਜ ਤੋਂ ਲੈ ਕੇ ਅਗਲੇ ਦੋ ਤਿੰਨ ਹਫ਼ਤਿਆਂ ਤੱਕ ਆਪਾਂ ਲਗਾ ਸਕਦੇ ਹਾਂ।
ਅੱਛਾ ਜੀ, ਠੀਕ ਆ,
ਇੱਕ ਮੈਂ ਹੋਰ ਦੱਸਣਾ ਚਾਹੁੰਦਾ, ਇਹਦਾ ਫਿਰ ਅਸੀਂ ਨਾਮ ਵੀ ਰੱਖਿਆ, ਸਾਨੂੰ ਨਾਮ ਰੱਖਣਾ ਪੈ ਗਿਆ ਕਿ ਵੀ ਇਹਦੀ ਜਦੋਂ ਚਰਚਾ ਹੁੰਦੀ ਪਤਾ ਤਾਂ ਲੱਗੇ ਕਿਹੜੇ ਸ਼ਹਿਤੂਤ ਦੀ, ਜਿਵੇਂ ਘੋੜਿਆਂ ਦੇ ਨਾਂ ਰੱਖਦੇ, ਕੁੱਤਿਆਂ ਦੇ ਨਾਂ ਰੱਖਦੇ, ਇਹ ਇਹਦਾ ਨਾਂ ਫਿਰ ਅਸੀਂ, ਹਾਂਜੀ, ਇਹਦਾ ਨਾਂ ਰੱਖਿਆ ਫਿਰ ਅਸੀਂ ਨਗੀਨਾ ਸ਼ਹਿਤੂਤ।
ਆ ਜਾਓ ਜੀ, ਇੱਕ ਮਿੰਟ। ਅੱਛਾ ਜੀ, ਅੱਛਾ ਹਾਂ, ਅੱਛਾ ਜੀ, ਇਹਦਾ ਨਗੀਨਾ ਸ਼ਹਿਤੂਤ ਕਿਉਂ ਜੀ?
ਉਹ ਨਗੀਨਾ ਇੱਕ ਸਾਡੇ ਐਕਚੁਅਲੀ ਜੇ ਹੁਣ ਕਹੀਓ, ਇੱਕ ਤਾਂ ਨਗੀਨਾ ਆਪਣੇ ਆਪ ਹੀ ਕੋਈ ਆਪਾਂ ਕਹਿੰਦੇ ਨਾ ਵੀ ਨਗੀਨਾ ਚੀਜ਼ ਖੂਬ ਵਧੀਆ ਚੀਜ਼ ਨੂੰ ਕਹਿੰਦੇ, ਉਹ ਦੂਜਾ ਹੁਣ ਉਹਦੀ ਬਰੀਕੀ ਚ ਨਾ ਜਾਈਏ, ਨਗੀਨਾ ਸਾਡੇ ਕੋਈ ਬਜ਼ੁਰਗ ਸੀਗੇ ਤੇ ਉਹਨਾਂ ਦੇ ਬਜ਼ੁਰਗਾਂ ਦੇ ਸਾਨੂੰ ਅੱਜ ਨਗੀਨਾ ਪੈਲੇਸ ਆ ਸਾਡਾ ਨਗੀਨਾ, ਤੇ ਇਹਦਾ ਨਾਂ ਵੀ ਨਗੀਨਾ ਵੈਰਾਈਟੀ ਦਾ ਨਾਂ ਰੱਖ ਦਿੱਤਾ ਸੀ।
ਚਲੋ ਨਗੀਨਾ ਆ, ਹਾਂਜੀ ਹਾਂਜੀ ਹਾਂਜੀ, ਬੇਸ਼ਕੀਮਤੀ ਖਾਲ ਦੇ ਪੱਕੀ ਨਿਸ਼ਾਨੀ ਆ ਡਾਕਟਰ ਸਾਹਿਬ ਹੋਣਾ ਦੀ, ਪੱਕੀ ਨਿਸ਼ਾਨੀ ਆ ਡਾਕਟਰ ਸਾਹਿਬ ਹੋਣਾ ਦੀ ਵੀ ਐਕਚੁਅਲੀ ਨਕੋਦਰ ਦੇ ਵਿੱਚ ਨਾ ਜਿਹੜਾ ਨਗੀਨਾ ਫੋਰਟ ਆ ਜੀ, ਬਹੁਤ ਮਸ਼ਹੂਰ ਆ, ਸਾਰੇ ਜਾਣਦੇ ਹੀ ਆ ਨਗੀਨਾ ਪੈਲਸ ਜਿਹੜਾ ਹੈਗਾ, ਨਗੀਨਾ ਫੋਰਟ ਕਹਿ ਦਿੰਦੇ ਆ, ਤੇ ਨਗੀਨਾ ਪੈਲਸ ਦੇ ਬਿਲਕੁਲ ਨਾਲ ਹੀ ਆ।
ਫਿਰ ਕੋਈ ਨਾਂ ਤਾਂ ਦੇਣਾ ਹੀ ਪੈਣਾ ਸੀਗਾ ਨਾ।
ਤੇ ਇਹ ਜਿਹੜਾ ਸ਼ਹਿਤੂਤ ਹੈ ਡਾਕਟਰ ਸਾਹਿਬ, ਹੁਣ ਆਪਾਂ ਇਹਦੀਆਂ ਕਲਮਾਂ ਜਿਹੜੀਆਂ ਆ ਉਹ ਤੁਸੀਂ ਫਿਰ ਕਿੱਦਾਂ ਮਤਲਬ ਕੱਟਦੇ ਕੁੱਟਦੇ ਹੋ ਥੋੜਾ ਆਪਾਂ?
ਨਹੀਂ, ਉਹ ਕਲਮਾਂ ਅਸੀਂ ਇੱਦਾਂ, ਦੇਖੋ ਕਲਮਾਂ ਮੈਂ ਤੁਹਾਨੂੰ ਦੱਸ ਆ, ਮੈਨੂੰ ਦਿਓ ਜਰਾ ਕਲਮ।
ਹਾਂ ਹਾਂਜੀ, ਅੱਛਾ ਜੀ, ਸਿਮਰਨ ਆ ਜਾ ਯਾਰ ਦਿਖਾ।
ਇਹ ਕਲਮਾਂ ਨਾ ਅਸੀਂ ਇਹ ਅਸੀਂ ਸਾਡਾ ਮੁੰਡੇ ਨੂੰ ਪਤਾ ਆ, ਇਹ ਕਲਮਾਂ ਉਹਨੇ ਨਾ ਹਰ ਰੋਜ਼ ਹੀ ਬਣਾਉਂਦੇ ਆ। ਅੱਜ ਕੱਲ੍ਹ ਮੇਰੇ ਖਿਆਲ ਐਵਰੇਜ ਦੋ ਸੌ ਕਲਮਾਂ ਅਸੀਂ ਬਣਾਉਂਦੇ ਆ, ਤੇ ਕਿਤੇ ਜਿੱਥੇ ਵੀ ਜਾਂਦੇ ਆ ਮੇਲਾ ਮੂਲਾ ਲਾਉਂਦੇ, ਸਾਡੇ ਦਫ਼ਤਰ ਦੇ ਵੀ ਪ੍ਰੋਗਰਾਮ ਹੁੰਦੇ ਤਾਂ ਅਸੀਂ ਉਹ ਕਲਮਾਂ ਦਿੰਦੇ ਆ ਜਿਹਨੂੰ ਜਿੰਨੀ ਵੀ ਲੋੜ ਹੋਵੇ ਜਿਹਨੂੰ ਵੀ।
ਹੂੰ ਹੂੰ
ਇਹ ਕਲਮਾਂ ਬੇਸਿਕਲੀ ਆ ਚਾਰ, ਜਦੋਂ ਕਲਮਾਂ ਇਹ ਬਣਾਉਂਦਾ ਮੁੰਡਾ ਤੇ ਇਹਦੀਆਂ ਚਾਰ ਅੱਖਾਂ ਜਿਹਨੂੰ ਆਪਾਂ ਕਹਿੰਦੇ ਆ ਪੁਆਇੰਟ ਜਿੱਥੋਂ ਫੁੱਟ ਸਕਦਾ, ਇਹ ਚਾਰ ਅੱਖਾਂ ਵਾਲੇ ਆਪਣੀਆਂ ਕਲਮਾਂ ਬਣਾ ਦਿੰਦੇ ਆ।
ਹੂੰ
ਤੇ ਇਹਨੂੰ ਕਰਦੇ ਕੀ ਆ ਕਿ ਵੀ ਅਸੀਂ ਇਹ ਕਹਿੰਦੇ ਕਿ ਜਿਸ ਜਗ੍ਹਾ ਵੀ ਇਹ ਲਾਉਣੀ ਹੋਵੇ, ਮਿੱਟੀ ਨੂੰ ਤੁਸੀਂ ਦਸ ਬਾਰਾਂ ਇੰਚ ਤੱਕ ਡੂੰਘੀ ਪੱਟ ਕੇ ਪੋਲੀ ਕਰ ਲਓ। ਪੋਲੀ ਕਰਕੇ ਤੇ ਆਹ ਦੋ ਜਿਹੜੀਆਂ ਵਿੱਚ ਅੱਖਾਂ ਵਿੱਚ ਨੱਪ ਦਿਓ ਤੇ ਦੋ ਅੱਖਾਂ ਬਾਹਰ ਰੱਖ ਲਓ, ਤੇ ਇਹਦਾ ਜਦੋਂ ਫੁੱਟਣ ਦਾ ਟਾਈਮ ਆਇਆ ਇਹਨੇ ਆਪੇ ਫੁੱਟ ਜਾਣਾ।
ਹੂੰ ਅੱਛਾ ਜੀ, ਜੀ
ਤੇ ਜੇ ਹੋ ਸਕੇ ਤੇ ਇਹਦੇ ਉੱਤੇ ਜਿੱਦਾਂ ਗੋਬਰ ਦੀ ਉਹ ਨਾ ਉਹ ਬਣਾ ਕੇ ਬੰਟਾ ਜਿਹਾ ਲਾ ਦਿਓ, ਤੇ ਤਾਂ ਕਿ ਇੱਥੋਂ ਦੀ ਐਵੈਪੋਰੇਸ਼ਨ ਜਿਹੜੀ ਪਾਣੀ ਬਾਹਰ ਉੱਡਦਾ ਉਹ ਘੱਟ ਹੋ ਜਾਵੇ।
ਉੱਪਰਲੀ ਟਿੱਪ ਤੇ ਇੱਥੇ।
ਤੇ ਬਸ ਦੋਨਾਂ ਚੋਂ ਇੱਕ ਅੱਖ ਵੀ ਚੱਲ ਗਈ ਵੀ ਤਾਂ ਬਹੁਤ ਹੈ।
ਅੱਛਾ ਜੀ, ਅੱਛਾ ਜੀ, ਬਸ ਚੱਲ ਪੈਂਦਾ ਹੈ।
ਹਾਂਜੀ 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 ਦਸਾਂ ਚੋਂ ਦਸਾਂ ਚੋਂ ਪੰਜ ਛੇ ਕਲਮਾਂ ਚੱਲ ਪੈਂਦੀਆਂ, ਪੰਜ ਚਾਰ ਕਲਮਾਂ ਨਹੀਂ ਵੀ ਚੱਲਦੀਆਂ, ਜਿਹੜਾ ਸਾਡਾ ਤਜਰਬਾ ਹੈਗਾ। ਹਾਂਜੀ
ਦਸਾਂ ਚੋਂ ਪੰਜ ਚਾਰ ਆ, ਯਾਨੀ ਕਿ ਤਕਰੀਬਨ ਪੰਜਾਹ ਪਰਸੈਂਟ ਜਾਣੀ ਜਰਮੀਨੇਸ਼ਨ ਆ ਕਲਮਾਂ ਦੀ, ਹਨਾ।
ਹਾਂਜੀ ਹਾਂ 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 ਪੰਜਾਹ ਖਾਨ। ਹਾਂਜੀ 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 ਹਾਂਜੀ
ਹਾਂ, ਇਹੀ ਪ੍ਰੋਬਲਮ ਹੈ ਕਿ ਜਿਹੜਾ ਸ਼ਹਿਤੂਤ ਆ ਅਸਲ ਦੇ ਵਿੱਚ ਉਹ ਬਹੁਤ ਘੱਟ ਕਲਮਾਂ ਇਹਦੀਆਂ ਚੱਲਦੀਆਂ ਨੇ, ਬਾਕੀ ਤੇ ਚਲੋ ਜਿੱਦਾਂ ਦਾ ਹੈਗਾ ਸੋ ਚੱਲੀ ਜਾਂਦਾ।
ਹਾਂਜੀ ਜੀ। ਬਾਕੀ ਸਾਡੇ ਕੋਲ ਨਾ ਇਹ ਤੇ ਇੱਕ ਤੇ ਕਲਮਾਂ ਦੀ ਗੱਲ ਹੋਈ, ਜੇ ਕੋਈ ਬਹੁਤਾ ਹੀ ਸ਼ੌਕੀਨ ਬੰਦਾ ਹੋਵੇ, ਸਾਡੇ ਕੋਲ ਆਹ ਪਿਛਲੀਆਂ ਪਿਛਲੇ ਸਾਲ ਦੀਆਂ ਕਲਮਾਂ ਜਿਹੜੀਆਂ ਲੱਗੀਆਂ ਸੀ ਆ ਲਗਭਗ ਛੇ ਛੇ ਫੁੱਟ ਉੱਚੇ ਕੁਛ ਪੱਚੀ ਤੀਹ ਪੌਦੇ ਹੈਗੇ ਆ।
ਹਾਂ ਹੂੰ
ਇਹ ਵੀ ਅਸੀਂ ਦੇਣੇ ਹੀ ਹੈਗੇ ਆ ਯਾਰਾਂ ਮਿੱਤਰਾਂ ਨੂੰ ਹੀ, ਪਰ ਚੱਕਰ ਕੀ ਹੈਗਾ ਕਿ ਇਹਦੇ ਵਾਸਤੇ ਕੋਈ ਇੱਕ ਖਾਸ ਦਿਨ ਮਿੱਥਣਾ ਪਊਗਾ, ਕਿਉਂਕਿ ਮੈਂ ਤਾਂ ਆਫਿਸ ਹੁੰਦਾ ਆ।
ਜੀ ਜੀ ਜੀ। ਅੱਛਾ ਜੀ। ਜੀ।
ਹਾਂਜੀ ਤੇ
ਮੰਨ ਲਓ ਜੀ ਜੇ ਆਪਾਂ ਹੁਣ ਇਹਦਾ ਦਿਨ ਜਿਹੜਾ ਬੂਟੇ ਲਾਉਣ ਦਾ ਆ, ਜੇ ਇਹਦੀ ਗੱਲ ਕਰ ਲਈਏ, ਇਹ ਤਾਂ ਚਲੋ ਕਲਮਾਂ ਉਹ ਹੋ ਗਈਆਂ, ਆਪਾਂ ਹਜੇ ਅੱਜ ਲਾ ਲਓ ਵੀ ਅੱਜ ਬਾਰਾਂ ਤਰੀਕ ਹੈ, ਬਾਰਾਂ ਜਨਵਰੀ ਹੈ, ਤੋਂ ਬਾਰਾਂ ਜਨਵਰੀ ਤੋਂ ਤੇ ਤਕਰੀਬਨ ਆਪਾਂ ਮੰਨ ਕੇ ਚੱਲੀਏ ਤੀਹ ਜਨਵਰੀ ਤੱਕ
ਹਾਂਜੀ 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 ਅਸੀਂ ਨਾ ਪੱਚੀ ਕੁ ਜਨਵਰੀ, ਮੈਂ ਪੱਚੀ ਜਨਵਰੀ ਤੋਂ ਮੇਰੇ ਕੋਈ ਕੰਮ ਕੁਮ ਇਹੋ ਜਿਹਾ ਵੀ ਅਸੀਂ ਪੱਚੀ ਜਨਵਰੀ ਤੱਕ ਜੋ ਵੀ ਕਲਮਾਂ ਤੇ ਬੂਟੇ ਸਾਰੇ ਦੇ ਦੇਣੇ ਆ।
ਜੀ ਹੂੰ ਦੇ ਦੇਣੇ ਆ।
ਉਸ ਤੋਂ ਬਾਅਦ ਦੇ ਵਿੱਚ ਮੈਂ ਵੀ ਫ੍ਰੀ ਹੋਣਾ ਚਾਹੁੰਦਾ ਹੈਗਾ।
ਅੱਛਾ ਜੀ, ਤੇ ਜਾਣੀ ਇਹ ਬੂਟੇ ਕਦੋਂ ਤੱਕ ਲਾ ਸਕਦੇ ਆ?
ਹਾਂਜੀ, ਇਹ ਤੁਸੀਂ ਲਗਾ ਸਕਦੇ ਆ, ਪਰ ਆਪਾਂ ਪੱਚੀ ਪੱਚੀ ਛੱਬੀ ਜਨਵਰੀ ਤੋਂ ਬਾਅਦ ਨਾ ਫਿਰ ਅਵੇਲੇਬਲ ਨਹੀਂ ਹੋਣਾ ਮੈਂ ਇੱਥੇ, ਤੇ ਮੈਂ ਫਿਰ ਆਪ।
ਪੱਚੀ ਜਨਵਰੀ ਤੋਂ ਬਾਅਦ ਚ ਵੀ ਲਾ ਸਕਦੇ ਜਾਂ ਹਜੇ? ਅੱਛਾ ਜੀ, ਇਹ ਤਾਂ ਤਕਰੀਬਨ ਦਸ ਦਸ ਫੁੱਟ ਤੱਕ ਹੀ ਚਲੇਗਾ। ਇਹ ਚੱਲ ਪਏਗਾ ਜੀ ਇਦਾਂ ਹੀ ਪੱਟਿਆ?
ਹਾਂਜੀ, ਨਹੀਂ ਇਹ ਬਿਲਕੁਲ ਇੱਦਾਂ ਹੀ ਚੱਲ ਪਊਗਾ। ਇਹਦੇ 'ਚ ਕਰਨਾ ਪਤਾ ਕੀ ਆ ਬੇਟੇ, ਆਹ ਦਿਖਾਓ ਜਰਾ।
ਹਾਂਜੀ
ਇਹਦੇ ਵਿੱਚ ਨਾ ਜਦੋਂ ਆਪਾਂ ਇਹਨੂੰ ਲਗਾਉਣਾ ਆ, ਇਹਨੂੰ ਲਗਾ ਕੇ ਆਪਾਂ ਇੱਥੋਂ ਕੱਟ ਦੇਣਾ, ਇੱਥੋਂ ਕੁ ਲਗਭਗ ਹੈ।
ਹਾਂਜੀ। ਅੱਛਾ ਜੀ, ਠੀਕ ਹੈ ਜੀ।
ਇਹ ਕੱਟ ਕੇ ਨਾ ਇਹ ਚਾਰ ਕੁ ਫੁੱਟ ਤੋਂ ਸਾਢੇ ਤਿੰਨ ਫੁੱਟ ਤੋਂ ਕੱਟ ਦੇਣਾ।
ਅੱਛਾ ਜੀ।
ਇੱਥੋਂ ਫੋਟਾਂ ਨਵੀਆਂ ਚੱਲਣਗੀਆਂ, ਆਹ ਫੇਰ ਕਲਮਾਂ ਬਣ ਜਾਣੀਆਂ, ਵੀਹ ਵੀਹ ਪੱਚੀ ਪੱਚੀ ਕਲਮਾਂ, ਇਹ ਵੀ ਕਲਮਾਂ ਬਣ ਜਾਣੀਆਂ।
ਓ ਠੀਕ ਹੈ ਜੀ, ਠੀਕ ਆ, ਠੀਕ ਹੈ ਜੀ।
ਕਲਮਾਂ ਦੀ ਲਾਗਤ ਬਹੁਤ ਆ ਨਾ ਸਾਡੇ। ਹੁਣ ਮੈਂ ਪਿਛਲੇ ਸਾਲ ਅਸੀਂ ਅੱਠ ਕੁ ਹਜ਼ਾਰ ਕਰੀਬ ਕਲਮ ਦਿੱਤੀ ਸੀਗੀ ਇਹਨਾਂ ਬੂਟਿਆਂ ਦੀ।
ਇਹਨਾਂ ਬੂਟਿਆਂ ਦੀ।
ਉਹ ਹੁਣ ਜੇ ਉਹ ਵੀ ਮਿਲਾ ਕੇ ਦੋ ਵੱਡੇ ਬੂਟੇ ਇਹ ਵੀ ਕਰਕੇ ਤੇ ਮਸਾਂ ਮੈਂ ਐਤਕੀ ਮੇਰੇ ਖਿਆਲ ਹਜ਼ਾਰ ਕਲਮ ਤੇ ਕੱਟ ਚੁੱਕੇ ਹਾਂ, ਛੇ ਸੱਤ ਹਜ਼ਾਰ ਹੋਰ ਬਣ ਗਈ ਮਸਾਂ।
ਹਾਂਜੀ। ਤੇ ਇਹਦੀ ਫੋਟ ਕਦੋਂ ਨੂੰ ਆਉਣੀ ਹੈ ਜੀ ਹੁਣ? ਫਰਵਰੀ 'ਚ?
ਫੋਟ ਇਹਦੀ ਇਹਦੀ ਇਹਨੇ ਫਰਵਰੀ ਦੇ ਐਂਡ ਦੇ ਵਿੱਚ ਕਹਿ ਲਓ ਸ਼ੁਰੂ ਹੋ ਜਾਊ, ਮੈਨੂੰ ਐਗਜ਼ੈਕਟ ਡੇਟ ਨਹੀਂ ਪਤਾ।
ਅੱਛਾ, ਤੇ ਅਪ੍ਰੈਲ 'ਚ ਫਲ ਆ ਜਾਂਦਾ ਫਿਰ ਨਵੇਂ ਸਿਰੋਂ।
ਇਹ ਹਾਂਜੀ, ਇੱਕ ਅਪ੍ਰੈਲ ਤੋਂ ਫਲ ਆਪਾਂ ਖਾਣਾ ਸ਼ੁਰੂ ਕਰ ਦਿੰਦੇ ਹਾਂ, ਆ ਜਾਂਦਾ ਉਦੋਂ ਪਹਿਲੇ ਮਹੀਨਾ ਸ਼ੁਰੂ ਹੋ ਜਾਂਦਾ।
ਬੱਲੇ।
ਹਾਂਜੀ
ਅੱਛਾ ਚਲੋ, ਜਿਹੜੀ ਆਪਾਂ ਕਲਮ ਦੀ ਗੱਲ ਕਰਦੇ ਆ, ਤੁਸੀਂ ਕਲਮ ਫਿਰ ਸਿਮਰਨ ਇੱਧਰ ਆ ਜੀ ਮੇਰਾ ਭਰਾ, ਲਾਈਟ ਇੱਧਰੋਂ ਆ। ਅੱਛਾ ਡਾਕਟਰ ਸਾਹਿਬ, ਡਾਕਟਰ ਸਾਹਿਬ ਜਿਹੜੀ ਇਹਨਾਂ ਦੀਆਂ ਹੁਣ ਕਲਮਾਂ ਆ, ਇਹਨਾਂ ਦੀਆਂ ਡਾਕਟਰ ਸਾਹਿਬ ਹੁਣ ਜਿਹੜੀਆਂ ਇਹਦੀਆਂ ਕਲਮਾਂ ਆ, ਇਹ ਹੁਣ ਫਿਰ ਆਪਾਂ ਕਿੰਨੀ ਤਰੀਕ ਤੋਂ ਦੇਣੀਆਂ ਸ਼ੁਰੂ ਕਰੀਏ?
ਹਾਂਜੀ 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 ਇਹ ਅਸੀਂ ਨਾ ਕੱਲ੍ਹ ਤੋਂ ਹੀ ਦੇਣੀਆਂ ਸ਼ੁਰੂ ਕਰ ਕਰ ਦੇਣੀਆਂ ਹੈਗੀਆਂ, ਕੋਈ ਪ੍ਰੋਬਲਮ ਨਹੀਂ।
ਤੇਰਾਂ ਤਰੀਕ ਤੋਂ, ਲੋਹੜੀ ਤੋਂ।
ਤੇਰਾਂ ਤਰੀਕ ਤੋਂ ਲੋਹੜੀ ਤੋਂ ਸ਼ੁਰੂ ਕਰ ਦੇਣੀਆਂ।
ਅੱਛਾ ਜੀ।
ਔਰ ਹੁਣ ਸਵਾਲ ਪੈਦਾ ਹੁੰਦਾ ਦੇਣੀਆਂ ਕਿਵੇਂ ਆ।
ਹਾਂਜੀ।
ਦੇਣੀਆਂ ਇਹ ਆ ਵੀ ਤੁਸੀਂ ਸਕਰੀਨ 'ਤੇ ਫੋਨ ਨੰਬਰ ਦੇ ਦਿਓ, ਨਗੀਨ ਨਗੀਨਾ ਪੈਲਸ ਦੇ ਉੱਪਰ ਦੇ ਸਾਹਮਣੇ ਚੌਂਕੀਦਾਰ ਭਾਜੀ ਬੈਠਦੇ ਨੇ, ਸਰਦਾਰ ਅਜਮੇਰ ਸਿੰਘ ਜੀ।
ਚੱਲ ਰਿਹਾ ਜੀ, ਚੱਲ ਰਿਹਾ। ਹਾਂਜੀ। ਹੂੰ। ਹਾਂਜੀ।
ਮੈਂ ਉਹਨਾਂ ਕੋਲ ਨਾ ਪੰਜ ਪੰਜ ਕਲਮਾਂ ਦੇ ਬਣਾ ਕੇ ਪੈਕੇਟ ਰੱਖ ਦੇਣੇ ਆ ਕੱਲ੍ਹ ਸਵੇਰ ਤੋਂ ਹੀ, ਅਤੇ ਜਿਹੜਾ ਵੀ ਸੱਜਣ ਆਊਗਾ ਉਹ ਇਸ ਫੋਨ 'ਤੇ ਉਹਨਾਂ ਨੂੰ ਫੋਨ ਕਰ ਲੂਗਾ ਅਤੇ ਪੰਜ ਪੰਜ ਇੱਕ ਇੱਕ ਬੰਦਾ ਪੰਜ ਕਲਮਾਂ ਲੈ ਜਾਵੇ ਤਾਂ ਬਹੁਤ ਵਧੀਆ।
ਹੂੰ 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 ਲੈ ਜਾਵੇ ਤਾਂ ਬੜੀ ਆ।
ਜੇ ਵੀ ਜ਼ਿਆਦੀਆਂ ਚਾਹੀਦੀਆਂ ਤਾਂ ਦੋ ਪੈਕੇਟ ਲੈ ਜਾਓ, ਇੱਦੂ ਜ਼ਿਆਦਾ ਨਾ ਲੈ ਜਾਣ, ਕਿਉਂਕਿ ਬਹੁਤ ਲੋਕਾਂ ਦੇ ਇਹ ਇਹ ਪਲਾਂਟ ਤੇ ਇੱਕੋ ਹੀ ਹੋ ਗਿਆ ਨਾ, ਉਦੋਂ ਬਾਅਦ ਤੁਸੀਂ ਭਾਵੇਂ ਹਜ਼ਾਰਾਂ ਕਲਮਾਂ ਹੋਰ ਬਣਾ ਲਿਓ, ਹੈ ਨਾ।
ਹਾਂਜੀ ਹਾਂਜੀ, ਇੱਕ ਗਿਫਟ ਹੀ ਹੈ। ਹਾਂ
ਅਤੇ ਉਹ ਭਾਜੀ ਉਹਨਾਂ ਨੂੰ ਫੋਨ ਕਰਕੇ ਉੱਥੋਂ ਜਾ ਕੇ ਲੈ ਜਾਣਾ, ਲੈ ਕੋਈ ਵੱਡੀ ਗੱਲ ਨਹੀਂ।
ਜੀ। ਸਿਮਰਨ ਬੂਟਾ ਵੀ ਦਿਖਾ ਦੇ ਇੱਕ ਵਾਰੀ ਨਾਲ ਦੀ ਨਾਲ ਹੈ, ਦੇਖ ਕਿੰਨੇ ਸੋਹਣੇ ਹੋਏ ਆ ਯਾਰ, ਦਿਲ ਕਰਦਾ ਆ ਵੀ ਲੈ ਜਾਈਏ ਸਾਰੇ ਹੀ।
<laughs>
ਕਿਉਂ ਸਿਮਰਨ? ਅੱਛਾ ਡਾਕਟਰ ਸਾਹਿਬ, ਫਿਰ ਇਹ ਬੂਟਿਆਂ ਦਾ ਕਿੰਨੀ ਤਰੀਕ ਦਾ ਕਹਿ ਦਈਏ? ਮੰਨ ਲਓ ਵੀ ਤੁਹਾਡਾ ਹੋਣਾ ਜ਼ਰੂਰੀ ਇੱਥੇ।
ਇਹ ਬੂਟਿਆਂ ਦਾ ਇੱਦਾਂ ਵੀ ਬੂਟਿਆਂ ਦਾ ਮੈਂ ਐਤਵਾਰ ਨੂੰ ਘਰੇ ਹੁੰਨਾ, ਸ਼ਨੀਚਰਵਾਰ ਤੇ ਐਤਵਾਰ।
ਹਾਂਜੀ।
ਤੇ ਸ਼ਨੀਚਰ ਐਤਵਾਰ ਨੂੰ ਅਜਮੇਰ ਭਾਜੀ ਹੁਣਾਂ ਨਾਲ ਹੀ ਕੋਈ ਬੰਦਾ ਗੱਲ ਕਰਕੇ ਜਾਂ ਮੈਂ ਇੱਥੇ ਹੋਣਾ ਹੈ ਤੇ ਲਿਜਾ ਸਕਦੇ, ਕੋਈ ਦਿੱਕਤ ਨਹੀਂ ਹੈਗੀ।
ਅੱਛਾ ਜੀ। ਅੱਛਾ ਜੀ।
ਤੇ ਉਸ ਦਿਨ ਫਿਰ ਪੱਟ ਕੇ ਅਸੀਂ ਨਾਲੇ ਚਾਹ ਦੀ ਪਿਆਲੀ ਪਿਲਾਵਾਂਗੇ ਜਿਹੜਾ ਬੰਦਾ ਇਹ ਲੈ ਕੇ ਜਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਇਹਦਾ ਅਸੀਂ ਚਾਹੁੰਦੇ ਹਾਂ ਕਿ ਵੀ ਉਹ ਬਹੁਤ ਸ਼ੌਕੀਨ ਬੰਦੇ ਲੈ ਕੇ ਜਾਣ, ਕਿਉਂਕਿ ਇਹ ਸੌ ਪਰਸੈਂਟ ਇਹਨੇ ਗਰੰਟਡ ਹੋ ਜਾਣਾ ਹੈਗਾ। ਸਾਡੇ ਕੋਲ ਬੂਟੇ ਮਸਾਂ ਤੀਹ ਪੈਂਤੀ ਆ।
ਫਿਰ ਰਿਪੀਟ ਕਰਦੇ ਹਾਂ ਕਿ ਇਹ ਬਿਲਕੁਲ ਫ੍ਰੀ ਆਫ ਕਾਸਟ ਸੇਵਾ ਆ। ਇੱਕ ਇਹ ਹੋ ਜਾਂਦਾ ਹੈ ਕਿ ਲੋਕ ਕਹਿ ਦਿੰਦੇ ਨੇ ਕਿ ਸਾਨੂੰ ਜੀ ਕੋਰੀਅਰ ਕਰ ਦਿਓ, ਕੋਈ ਉੱਦਾਂ ਦਾ ਸਿਲਸਿਲਾ ਤਾਂ ਨਹੀਂ ਆਪਣਾ?
ਹਾਂਜੀ। ਨਹੀਂ, ਉਹ ਮੇਰੇ ਕੋਲ ਹੋਣਾ ਨਹੀਂ ਗਾ, ਮੈਂ ਬਿਜ਼ੀ ਹਾਂ ਥੋੜ੍ਹਾ ਜਿਹਾ ਤੇ ਉਹ ਮੁਸ਼ਕਿਲ ਹੈ ਥੋੜ੍ਹਾ ਜਿਹਾ।
ਉਹ ਔਖਾ ਆ। ਹਾਂਜੀ, ਉਹ ਮੁਸ਼ਕਿਲ ਆ।
ਹਾਂਜੀ
ਸੋ ਤੁਹਾਨੂੰ ਜੀ ਆਉਣਾ ਪੈਣਾ ਆ।
ਹਾਂਜੀ।
ਆਉਣਾ ਕਿੱਥੇ ਪੈਣਾ ਆ ਮੈਂ ਦੱਸ ਦਿੱਤਾ ਤੁਹਾਨੂੰ, ਐਡਰੈਸ ਥੱਲੇ ਵੀਡੀਓ 'ਚ ਪਹਿਲਾਂ ਹੀ ਲਿਖ ਦਿੱਤਾ ਹੋਇਆ ਸੀਗਾ ਕਿ ਤੁਹਾਨੂੰ ਨਕੋਦਰ ਸ਼ਹਿਰ, ਠੀਕ ਹੈ ਜੀ, ਆਉਣਾ ਪੈਣਾ। ਨਕੋਦਰ ਤੋਂ ਬਿਲਕੁਲ ਬਾਹਰੋਂ ਬਾਹਰ ਲਹਿੰਦੇ ਵਾਲੇ ਪਾਸੇ ਨੂੰ ਕਹਿ ਲਓ, ਤੇ ਇੱਧਰ ਨੂੰ ਤੁਸੀਂ ਨਗੀਨਾ ਫੋਰਟ ਕਿਸੇ ਨੂੰ ਵੀ ਪੁੱਛ ਲਓ, ਨਗੀਨਾ ਪੈਲਸ ਨਕੋਦਰ ਦਾ ਲਾ ਲਓ ਮੈਪ ਦੇ ਉੱਤੇ, ਤੇ ਬਿਲਕੁਲ ਨਗੀਨਾ ਪੈਲਸ ਦੇ ਬਾਹਰ ਅਜਮੇਰ ਸਿੰਘ ਜੀ ਜਿਹੜੇ ਬੈਠੇ ਹੁੰਦੇ ਆ, ਅਜਮੇਰ ਸਿੰਘ ਜੀ ਦਾ ਨੰਬਰ ਥੱਲੇ ਡਿਸਪਲੇ ਕਰਦਾ, ਤੁਸੀਂ ਉਹਨਾਂ ਨੂੰ ਫੋਨ ਕਰ ਲਓ। ਫੋਨ ਕਰਕੇ ਉਹਨਾਂ ਤੋਂ ਟਾਈਮ ਲੈ ਲਓ, ਟਾਈਮ ਲੈ ਕੇ ਤੁਸੀਂ ਕਲਮਾਂ ਲੈ ਸਕਦੇ ਆ। ਪਰ ਜੇ ਬੂਟਾ ਲੈਣਾ ਆ ਉਹ ਫਿਰ ਅਜਮੇਰ ਸਿੰਘ ਜੀ ਨੂੰ ਪੁੱਛ ਕੇ ਆਇਓ ਵੀ ਉਹ ਸ਼ਨੀਵਾਰ ਜਾਂ ਐਤਵਾਰ ਹੀ ਹੋਵੇ, ਕਿਉਂਕਿ ਡਾਕਟਰ ਸਾਹਿਬ ਜਿਹੜੇ ਨੇ ਉਹ ਤੁਹਾਨੂੰ ਸ਼ਨੀਵਾਰ ਜਾਂ ਐਤਵਾਰ ਮਿਲਣਗੇ। ਉਹਨਾਂ ਨੇ ਤੁਹਾਨੂੰ ਆਮ ਦਿਨਾਂ 'ਚ ਨਹੀਂ ਮਿਲਣਾ ਹੈਗਾ, ਕਿਉਂਕਿ ਓਬਵੀਅਸਲੀ ਜੌਬ ਕਰਦੇ ਨੇ ਤਾਂ ਇੰਨਾ ਸਮਾਂ ਨਹੀਂ ਹੁੰਦਾ ਉਹਨਾਂ ਕੋਲ। ਸੋ ਇਹਦਾ ਧਿਆਨ ਰੱਖਿਓ ਜੀ। ਬਾਕੀ ਇਹ ਬਿਲਕੁਲ ਫ੍ਰੀ ਆਫ ਕਾਸਟ ਸੇਵਾ ਆ ਤੇ ਅੱਜ ਕੱਲ੍ਹ ਹੀ ਲੱਗਣੀਆਂ ਸੀ ਕਲਮਾਂ, ਇਸੇ ਲਈ ਅੱਜ ਕੱਲ੍ਹ ਦਿਖਾ ਰਹੇ ਹਾਂ ਤੁਹਾਨੂੰ।
ਅਸੀਂ ਇੱਕ ਬੇਨਤੀ ਅਸੀਂ ਕਰਦੇ ਹੁੰਦੇ, ਜਿਹੜਾ ਬੰਦਾ ਵੀ ਇਹਨੂੰ ਬੂਟਾ ਲਿਜਾ ਲਿਜਾ ਕੇ ਕਾਮਯਾਬ ਹੋਵੇ ਤੇ ਅਸੀਂ ਅਸੀਂ ਸਾਡੀ ਇੱਛਾ ਹੈ ਕਿ ਉਹ ਵੀ ਪੰਜ ਸੱਤ ਹਜ਼ਾਰ ਚਾਰ ਹਜ਼ਾਰ ਕਲਮਾਂ ਉਹ ਵੀ ਵੰਡੇ ਅੱਗੇ, ਕਿਉਂਕਿ ਇਹ ਇਹ ਇੰਨੀ ਕੁ ਸ਼ਾਨਦਾਰ ਚੀਜ਼ ਹੈ।
ਹਾਂਜੀ ਹਾਂ, ਜ਼ਰੂਰ। ਹਾਂਜੀ,
ਮੇਰਾ ਜੀਅ ਕਰਦਾ ਕਿ ਹਰ ਸੜਕ ਦੇ ਕਿਨਾਰੇ ਇਹ ਬੂਟੇ ਲੱਗੇ ਹੋਏ ਹੋਣ, ਪਿੰਡਾਂ 'ਚ ਲੱਗੇ ਹੋਏ ਹੋਣ। ਇਹ ਕੁਦਰਤ ਦਾ ਉਹ ਤੋਹਫਾ ਹੈ ਨਾ, ਇਹਨੂੰ ਹੋਰ ਅੱਗੇ ਵਧਾਇਆ ਜਾਵੇ ਤਾਂ ਹੀ ਫਾਇਦਾ। ਜੇ ਆਪਾਂ ਇੱਕ ਬੂਟਾ ਲਗਾ ਕੇ ਤੇ ਆਪ ਹੀ ਇਹਨੂੰ ਛਕੀ ਜਾਈਏ ਤਾਂ ਫਿਰ ਮੈਨੂੰ ਲੱਗਦਾ ਵੀ ਛੋਟੀ ਗੱਲ ਹੈ। ਤੇ ਇਹ ਗਾਹਾਂ ਹਰ ਬੰਦਾ ਜਿਵੇਂ ਆਪਾਂ ਦੇ ਰਹੇ, ਦੂਸਰੇ ਬੰਦੇ ਵੀ ਦੇ ਸਕਦੇ ਇਹਦੀਆਂ ਕਲਮਾਂ।
ਜਿਹੜੀਆਂ ਸੰਸਥਾਵਾਂ, ਮੇਰੀ ਇੱਕ ਬੇਨਤੀ ਜ਼ਰੂਰੀ ਹੈ ਜੀ, ਜਿਹੜੀਆਂ ਸੰਸਥਾਵਾਂ ਸੇਵਾ ਕਰਦੀਆਂ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ ਅਸੀਂ ਜਾਣਦੇ ਹੀ ਹਾਂ ਜਿਹੜੀਆਂ ਫ੍ਰੀ ਆਫ ਕਾਸਟ ਬੂਟੇ ਸੰਗਤਾਂ ਨੂੰ ਦਿੰਦੀਆਂ ਨੇ, ਬੂਟੇ ਲਾਉਂਦੀਆਂ ਨੇ, ਉਹਨਾਂ ਸਾਰਿਆਂ ਨੂੰ ਵੀ ਸਾਡੀ ਬੇਨਤੀ ਹੈ ਵੀ ਜੇ ਕਿਸੇ ਨੂੰ ਬੂਟਾ ਚਾਹੀਦਾ ਉਹ ਚਲੋ ਇਦਾਂ ਕਰ ਲਈਓ ਵੀ ਭਾਵੇਂ ਮੈਨੂੰ ਮੈਸੇਜ ਕਰ ਲਓ ਜਾਂ ਫੋਨ ਕਰ ਲਓ, ਮੈਂ ਡਾਕਟਰ ਸਾਹਿਬ ਦਾ ਨੰਬਰ ਤੁਹਾਨੂੰ ਦੇ ਦੂੰਗਾ। ਤੇ ਮੈਂ ਪਬਲਿਕ ਤਾਂ ਨਹੀਂ ਕਰ ਰਿਹਾ ਕਿਉਂਕਿ ਡਾਕਟਰ ਸਾਹਿਬ ਓਬਵੀਅਸਲੀ ਸਾਇੰਟਿਸਟ ਨੇ, ਤੋਂ ਇਹਨਾਂ ਦਾ ਨੰਬਰ ਮੈਂ ਪਬਲਿਕ ਨਹੀਂ ਕਰਦਾ ਪਿਆ, ਤੋ ਅਸੀਂ ਨਹੀਂ ਦੇ ਸਕਦੇ, ਸਮਾਂ ਨਹੀਂ ਹੁੰਦਾ ਇਹਨਾਂ ਕੋਲ ਇੰਨੇ ਫੋਨ ਸੁਣਨ ਦਾ। ਸੋ ਬਾਈ ਮੈਂ ਦੇ ਦੂੰਗਾ ਨੰਬਰ, ਤੁਸੀਂ ਇਹਨਾਂ ਨਾਲ ਡਾਇਰੈਕਟ ਗੱਲ ਕਰ ਲਓ। ਤੁਸੀਂ ਹਜ਼ਾਰ ਕਲਮ ਵੀ ਲੈਣੀ ਆ ਕਿਸੇ ਸੰਸਥਾ ਨੇ, ਉਹ ਵੀ ਇਹ ਦੇ ਦੇਣਗੇ, ਇੱਕ ਸੇਵਾ ਹੀ ਆ। ਸੋ ਤੁਸੀਂ ਅੱਗੋਂ ਜਦੋਂ ਹਜ਼ਾਰ ਕਲਮ ਦਾ ਹਜ਼ਾਰ ਬੂਟਾ ਤਿਆਰ ਕਰ ਲੈਣਾ ਆ, ਉਹ ਗੱਲ ਕਿਤੇ ਦੀ ਕਿਤੇ ਪਹੁੰਚ ਜਾਣੀ ਆ। ਸੋ ਬਹੁਤ ਸ਼ੁਕਰੀਆ ਤੁਹਾਡਾ ਡਾਕਟਰ ਸਾਹਿਬ ਜੀ।
ਔਰ ਮੈਂ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀਆਂ ਸੰਸਥਾਵਾਂ, ਤੁਸੀਂ ਅੱਛੀ ਗੱਲ ਤੁਸੀਂ ਕੀਤੀ, ਜਿਹੜੀਆਂ ਸੰਸਥਾਵਾਂ ਆ ਆਹ ਜਿਹੜੇ ਪੌਦੇ ਤਿਆਰ ਆ ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਅਸੀਂ ਦੇਣਾ ਚਾਹੁੰਦੇ। ਸਾਨੂੰ ਪਤਾ ਹੈ ਕਿ ਉਹਨਾਂ ਨੇ ਅੱਗੇ ਵੰਡਣੇ ਆ ਔਰ ਇਹ ਗਰੰਟਡ ਜਿਹੜੇ ਕਾਮਯਾਬ ਹੋ ਜਾਂਦੇ ਨੇ।
ਹਾਂ, ਡੈਫੀਨਿਟਲੀ।
ਤੇ ਇਹਦੇ ਵਿੱਚ ਤਾਂ ਦਸ ਦੇ ਵਿੱਚੋਂ ਹੋ ਸਕਦਾ ਚਾਰ ਚੱਲਣ, ਪਰ ਆਹ ਬੂਟੇ ਤਿਆਰ ਆ ਜਿਹੜੇ ਇਹ ਸੰਸਥਾਵਾਂ ਨੂੰ ਦੇਣਾ ਚਾਹਾਂਗੇ ਜਿਨ੍ਹਾਂ ਨੇ ਅੱਗੇ ਜਾ ਕੇ ਜਾਂ ਨਰਸਰੀ ਵਾਲਿਆਂ ਨੂੰ ਵੀ, ਭਾਵੇਂ ਉਹਨਾਂ ਦਾ ਬਿਜ਼ਨਸ ਵੀ ਹੈਗਾ ਤਾਂ ਵੀ ਅਸੀਂ ਉਹਨਾਂ ਨੂੰ ਦੇਣਾ ਚਾਹਾਂਗੇ, ਕਿਉਂਕਿ ਉਹਨਾਂ ਕੋਲ ਫੈਲਣੀ ਹੈ ਚੀਜ਼ ਅੱਗੇ।
ਨਹੀਂ, ਡੈਫੀਨਿਟਲੀ। ਅੱਛਾ, ਨਰਸਰੀ ਵਾਲਾ ਵੀ ਲੈ ਸਕਦਾ, ਕੋਈ ਪ੍ਰੋਬਲਮ ਨਹੀਂ।
ਹਾਂ, ਲੈ ਜਾਓ, ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ।
ਲਓ ਯਾਰ, ਨਰਸਰੀ ਵਾਲੇ ਵੀ ਜੇ ਕਿਸੇ ਨੂੰ ਚਾਹੀਦਾ ਆ, ਉਹ ਵੀ ਲੈ ਜਿਓ, ਠੀਕ ਹੈ ਜੀ।
ਹਾਂ ਹਾਂ, ਉਹ ਵੀ ਲੈ, ਕੋਈ ਦਿੱਕਤ ਨਹੀਂ, ਕੋਈ ਨਹੀਂ ਹੈ।
ਕੋਈ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਇਹ ਵੀ ਇੱਕ ਸੇਵਾ ਆ।
ਹਾਂ,
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਇਹੋ ਜਿਹੇ ਬੂਟੇ ਲੱਗਣ, ਇਹੋ ਜਿਹੇ ਦਰਖਤ ਲੱਗਣ। ਤੇ ਬਾਕੀ ਡਾਕਟਰ ਸਾਹਿਬ, ਬਹੁਤ ਸ਼ੁਕਰੀਆ, ਤੁਸੀਂ ਇੰਨਾ ਕੀਮਤੀ ਸਮਾਂ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। Thank you ਜੀ, thank you
ਤੁਸੀਂ ਇੱਕ ਇੱਕ ਸੇਵਾ ਜਿਹੜੀ ਹੈ ਤੁਹਾਡੇ ਪਰਿਵਾਰ ਵੱਲੋਂ ਕੀਤੀ ਜਾਂਦੀ, ਤੁਸੀਂ ਇੱਕ ਇਹ ਵੀ ਬਹੁਤ ਵੱਡੀ ਸੇਵਾ ਹੈ, ਕਿਉਂਕਿ ਇਦਾਂ ਵੀ ਕੋਈ ਕੋਈ ਸੋਚਦਾ ਦੁਨੀਆ ਕੋਲ ਬਹੁਤ ਕੁਝ ਪਿਆ ਆ, ਪਰ ਲੋਕਾਂ ਨੂੰ ਇਹੀ ਹੁੰਦਾ ਯਾਰ ਜਿਹੜੀ ਚੀਜ਼ ਮੇਰੇ ਕੋਲ ਆ ਮੇਰੇ ਹੀ ਲੱਗੀ ਹੋਵੇ, ਮੈਂ ਕਿਸੇ ਨੂੰ ਦਿਖਾਲਾਂ ਵੀ ਨਾ, ਹਨਾ।
ਜੀ। ਚਲੋ, ਹਾਂਜੀ ਜੀ ਜੀ।
ਤੇ ਪਰ ਇਹ ਵੀ ਇੱਕ ਸੇਵਾ ਆ, ਤੁਸੀਂ ਤੇ ਇਹਦਾ ਮਤਲਬ ਗਾਂਹ ਦੀ ਗਾਂਹ ਛਿੱਟਾ ਹੀ ਦੇਈ ਰਹੇ ਜਾ ਰਹੇ ਆ ਵੀ ਨਹੀਂ, ਇਹਨੂੰ ਫੈਲਾਓ ਵੱਧ ਤੋਂ ਵੱਧ। ਸੋ ਬਹੁਤ ਡਾਕਟਰ ਸਾਹਿਬ ਸ਼ੁਕਰੀਆ ਤੁਹਾਡਾ, ਨਹੀਂ ਨਹੀਂ ਬਹੁਤ ਮਿਹਰਬਾਨੀ।
ਚਲੋ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਹਨੂੰ ਕਵਰ ਕਰਨਾ ਹੈ, ਮਿਹਰਬਾਨੀ।
ਸੋ ਦੋਸਤੋ, ਕਰਨਾ ਤੁਸੀਂ ਇਹੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਬੂਟਾ ਲੈਣਾ ਆ, ਇਹਦੀ ਕਲਮ ਲੈਣੀ ਆ ਤਾਂ ਨਕੋਦਰ ਆਉਣਾ ਪੈਣਾ, ਪਰ ਜੇ ਕੋਈ ਨਹੀਂ ਆ ਸਕਦਾ ਤੇ ਜੇ ਉਹਦਾ ਕੋਈ ਦੋਸਤ ਮਿੱਤਰ ਆ ਸਕਦਾ, ਭਾਈ ਤੁਸੀਂ ਆ ਜਾਓ ਫਿਰ, ਠੀਕ ਆ, ਤੁਹਾਨੂੰ ਆਉਣਾ ਪੈਣਾ ਆ, ਆ ਜਾਇਓ। ਤੇ ਨੈਕਸਟ ਇਹ ਆ ਕਿ ਕੋਰੀਅਰ ਲਈ ਨਾ ਫੋਨ ਕਰਿਓ ਯਾਰ, ਹਨਾ। ਤੇ ਅਗਲੀ ਗੱਲ, ਵੀਡੀਓ ਜੇ ਬੂਟਾ ਵੀ ਨਹੀਂ ਲਾ ਸਕਦੇ, ਜੇ ਤੁਸੀਂ ਲੈ ਵੀ ਨਹੀਂ ਸਕਦੇ, ਲੈ ਜਾ ਵੀ ਨਹੀਂ ਸਕਦੇ, ਘੱਟ ਤੋਂ ਘੱਟ ਵੀਡੀਓ ਸ਼ੇਅਰ ਜ਼ਰੂਰ ਕਰ ਦਈਓ ਵੱਧ ਤੋਂ ਵੱਧ ਵਾਤਾਵਰਨ ਪ੍ਰੇਮੀਆਂ ਦੇ ਨਾਲ, ਵੱਧ ਤੋਂ ਵੱਧ ਬੂਟਿਆਂ ਨੂੰ, ਦਰਖਤਾਂ ਨੂੰ, ਰੁੱਖਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਨਾਲ ਇਹਨੂੰ ਸ਼ੇਅਰ ਕਰ ਦਈਓ। ਸ਼ਹਿਤੂਤ ਕੋਈ ਨਹੀਂ, ਕੁਛ ਕਲਮਾਂ ਮੈਂ ਵੀ ਲੈ ਕੇ ਜਾਂਦਾ, ਕਿਤੇ ਲੰਘਦੇ ਵੜਦੇ ਆਪਾਂ ਵੀ ਦੇ ਦਿਆਂਗੇ ਸੰਗਤਾਂ ਨੂੰ। ਬਹੁਤ ਸ਼ੁਕਰੀਆ ਜੀ, ਜੁੜੇ ਰਹੋ PR Panjab ਨਾਲ।
ਹਾਂ ਗੋਲਡੀ ਜੀ, ਇੱਕ ਗੱਲ ਫਿਰ ਹੁਣ ਗੱਲਾਂ ਤੋਂ ਗੱਲ ਨਿਕਲ ਕੇ ਆ ਗਈ, ਜੇ ਕੋਈ ਕੋਰੀਅਰ ਕਰਵਾਉਣਾ ਚਾਹੁੰਦਾ ਨਾ, ਦੇਖੋ ਅਸੀਂ ਨਹੀਂ ਕਰ ਸਕਦੇ, ਤੇ ਆਪਾਂ ਛੋਟਾ ਜਿਹਾ ਤਾਂ ਪੰਜਾਬ ਆ, ਕੋਈ ਨਾ ਕੋਈ ਰਿਸ਼ਤੇਦਾਰ ਹੁੰਦਾ ਆ ਨੇੜੇ ਤੇੜੇ ਨਕੋਦਰ ਦੇ, ਤੇ ਉਹਨਾਂ ਨੂੰ ਕਹਿ ਦਿਓ ਲਿਜਾ ਕੇ ਕੋਰੀਅਰ ਕਰ ਦੇਣਗੇ, ਜ਼ਰੂਰੀ ਥੋੜ੍ਹੀ ਸਾਰਿਆਂ ਨੇ ਆਉਣਾ।
ਹਾਂਜੀ, ਹਾਂ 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 ਇਹ ਅੱਛਾ, ਕੋਰੀਅਰ 'ਚ ਬਚ ਜਾਊਗੀ
ਇਹ ਇਹ ਕੋਰੀਅਰ ਮੇਰੇ ਖਿਆਲ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਕੋਈ ਦਿੱਕਤ ਨਹੀਂ ਬਹੁਤੀ ਨਹੀਂ ਹੋਣੀ ਚਾਹੀਦੀ ਹੈ।
ਮੈਨੂੰ? ਅੱਛਾ ਜੀ, ਨਹੀਂ ਹੋਣੀ ਚਾਹੀਦੀ।
ਦਸਾਂ ਚੋਂ ਦਸ ਲਾਈਆਂ ਹੋਣਗੀਆਂ, ਦੋ ਚੱਲ ਪੈਣੀਆਂ, ਤਿੰਨ ਚਾਰ, ਕੋਈ ਕੋਈ ਰਿਸ਼ਤੇਦਾਰ ਨੂੰ ਨੇੜੇ ਫੋਨ ਕਰ ਦੇਣ ਤੇ ਉਹ ਕਰਕੇ।
ਚਲੋ ਇਦਾਂ ਹੁੰਦਾ ਹੈ ਜੀ, ਇਦਾਂ ਕਰ ਲੈ ਲਓ, ਇਸ ਤਰ੍ਹਾਂ ਕਲਮ ਆ, ਇਹਦੇ ਨਾ ਦੁਆਲੇ ਬਬਲ ਰੈਪ ਲਪੇਟ ਦੀਦਾ ਹੁੰਦਾ ਆ, ਠੀਕ ਹੈ ਜੀ।
ਹਾਂ ਹਾਂ ਹਾਂ,
ਇਹਨੂੰ ਮਾੜਾ ਜਿਹਾ ਇਦਾਂ ਪਾਣੀ ਜਿਹਾ ਲਾ ਕੇ ਤੇ ਇਹਦੇ ਬਬਲ ਰੈਪ ਲਪੇਟ ਦਿਓ। ਚਾਰ ਪੰਜ ਕਲਮਾਂ ਵੀ ਹੋਣ ਤੇ ਤੁਹਾਡੇ ਤੱਕ ਬਹੁਤ ਸੋਹਣਾ ਕੋਰੀਅਰ ਪਹੁੰਚ ਜਾਊਗਾ ਜੀ, ਜਾਂ ਬੱਸ ਵਗੈਰਾ 'ਚ ਰਖਵਾ ਲਓ। ਆਪਣੇ ਰਿਸ਼ਤੇਦਾਰਾਂ ਦੋਸਤਾਂ ਨੂੰ ਵੀ ਤੁਸੀਂ ਫੋਨ ਕਰ ਦਿਓ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਤੁਸੀਂ ਭਾਈ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਧੰਨਵਾਦ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
thank you, thank you.